ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ।
ਨਾ ਨਾ ਜਾਓ, ਉਹ ਦਿਖਦਾ ਥੱਲੇ ਪਿਆ ਖੂਨ ਥੱਲੇ ਨਾਲ ਦਿਖਦਾ, ਖੂਨ ਜਾਂਦਾ ਦਿਖਦਾ ਥੱਲੇ।
ਸੋ ਫੋਨ ਤੇ ਤਾਂ ਦੂਏ ਤੀਏ ਦਿਨ ਗੱਲ ਹੋਏ ਜਾਇਆ ਕਰਦੀ ਸੀਗੀ, ਪਰ ਹੁਣ ਮੇਰੀ ਸਾਸੂ ਮਾਂ ਮੇਰੀ ਖਬਰ ਲੈਣ ਵਾਸਤੇ ਭਾਈ ਪਹੁੰਚੀ ਹੈ ਸਪੈਸ਼ਲੀ, ਤੇ ਮਹਾਂ ਸੀ ਨਾਲ ਅਛਰਾ ਸਾਰੇ ਟੱਬਰ ਆ ਗਿਆ।
ਕਿਆ ਹੋਇਆ? ਉਹ ਪਾਣੀ ਛਿੱਟੇ ਮਾਰੇ ਤੇ ਠੰਡੇ ਦੇ।
ਕਹਿਣ ਦਾ ਭਾਵ ਠੰਡਾ ਵੀ ਆ ਗਿਆ ਜੀ ਨਾਲੇ। ਕਹਿੰਦੇ ਹੁੰਦੇ ਧਾਨਾਂ ਦੇ ਨਾਲ ਡੀਲੇ ਨੂੰ ਪਾਣੀ ਮਿਲ ਗਿਆ ਹੁਣ। ਨਹੀਂ ਠੰਡਾ ਕਿੱਥੇ ਮਿਲਣ ਨਾ, ਜਦੇ ਘੇਰ ਲੈਂਦੀਆਂ ਸੁਖਵੀਰਾਂ ਹੀ, ਇਹ ਕਹਤੇ ਪੀਤਾ, ਐਂ ਕਹਦੇ ਕੀਤਾ।
ਕਿੰਨਾ ਨਹੀਂ।
ਬੁਲਾ ਸਤਿ ਸ੍ਰੀ ਅਕਾਲ ਓਏ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਆ ਸਾਡੇ ਪੁੱਤ ਨੇ ਅੱਜ ਬੰਨੀ ਹੋਈ ਹੈ ਜੀ ਪੱਗ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਅਸੀਂ ਥੋੜੇ ਦਿਨਾਂ ਤੋਂ ਬਿਜੀ ਬਹੁਤ ਤੇ ਮੁੰਡੇ ਮੇਰਾ ਮਿੱਤਰ ਉਹਦਾ ਵਿਆਹ ਤਾਂ ਕਰਕੇ ਜੀਜੇ ਦੀ ਖਬਰ ਨਹੀਂ ਲੈਣ ਆਏ ਹੋਏ। ਅੱਜ ਫ੍ਰੀ ਤੇ ਮੈਂ ਬੀਬੀ ਨੂੰ ਕਿਹਾ ਮੈਂ ਚਲੋ ਜੀਜਾ ਕਿਤੇ ਐ ਨਾ ਕਹਿ ਦੇ ਵੀ ਹੈ ਕਿਤੇ ਹੁਣ ਜੇ ਕਿਤੇ ਗੁੱਝੀਆਂ ਸੱਟਾਂ ਜ਼ਿਆਦਾ ਵੱਜਦੀਆਂ ਫਿਰ ਤਾਨੇ ਮਾਰ ਮਾਰ ਬਾਜੇ ਕਰ ਦੇਣਾ ਦਾ ਵੀ ਬੀਬੀ ਤੂੰ ਐਂ ਕਰ ਚੱਲ ਚੱਲੀਏ ਵੀ ਪਹਿਲਾਂ ਆਪਾਂ ਲਿਆਈਏ ਖਬਰ, ਬਾਕੀ ਕੰਮ ਕਰਾਂਗੇ ਬਾਅਦ ਦੇ ਵਿੱਚ।
ਤਾਨਾ ਮਹਿਣਾ। ਹਾਂ, ਬਹੁਤ ਵਧੀਆ।
ਪਹੁੰਚੇ ਆ ਜੀ ਮਾਲਾ ਤੇ ਲਓ ਜੀ ਠੰਡਾ ਪੀਓ ਜੀ ਤੁਸੀਂ ਵੀ। ਤੇ ਬੀਬੀ ਪਹੁੰਚੀ। ਹਾਂਜੀ ਬੀਬੀ। ਹਾਂ ਜੀ ਹਾਂ ਆ ਚੱਕ।
ਹਾਂ ਮਾਤਾ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਪੁੱਤ ਅਸੀਂ ਮੈਂ ਆਪਣੇ ਜਵਾਈ ਦੀ ਖਬਰ ਨੂੰ ਆਈ ਹਾਂ। ਇਹਦੇ ਸੱਟਾਂ ਸੁੱਟਾਂ ਵੱਜੀਆਂ, ਮੈਂ ਕਿਹਾ ਵੀ ਚੱਲ ਵੇਖਦੇ ਆ, ਗਿਰ ਗਿਆ ਤਾਂ ਬਚ ਗਿਆ, ਵਾਹਿਗੁਰੂ ਨੇ ਬਚਾਅ ਕਰਤਾ।
ਇਹਦੇ ਸੱਟਾਂ ਸੁੱਟਾਂ ਵੱਜੀਆਂ ਭਾਈ। ਹਾਂ,
ਤੇ ਬਾਕੀ ਨਾਲੇ ਮੇਰੀ ਆਹ ਸੁਖਵੀਰ ਕੌਰ ਵੀ ਬਿਮਾਰ ਸੀ, ਇਹ ਦੋਵਾਂ ਦੀ ਇਕੱਠੀ ਖਬਰ ਲੈਣ ਆਏ।
ਇਹ ਵੀ ਬਿਮਾਰ ਤੀ ਵੀ, ਇਹਦੀ ਵੀ ਖਬਰ ਨਾਲੇ ਲੈਣ ਆ ਗਈ। ਸਵੇਰੀਆਂ ਸਾਜਰੇ ਉੱਠਦੀ ਸਾਰ ਜਦ ਮੇਰੀ ਅੱਖ ਖੁੱਲ੍ਹਦੀ ਹੈ, ਜੁਆਇੰਟ ਕਾਲ ਲੱਗੀ ਹੋਈ ਹੁੰਦੀ WhatsApp ਦੇ ਉੱਪਰ, ਮਹਾ ਸੀ, ਬੀਬੀ, ਭੋਲੀ, ਧੜਾ ਧੜ।
ਹੁੰਦਾ ਹੀ।
ਮੈਂ ਕਹਿੰਦਾ ਇੱਕ ਘੰਟਾ ਵਾਰਤਾਲਾਪ ਚੱਲਦੀ ਇਹਨਾਂ ਦੀ ਪੂਰੀ, ਹੈ ਨਾ? ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸਭ ਤੋਂ ਵਧੀਆ ਤਾਂ ਮੈਨੂੰ ਪਤਾ ਲੱਗ ਗਿਆ ਵੀ ਮਾਵਾਂ ਨੂੰ ਟੈਨਸ਼ਨ ਹੁੰਦੀ ਆ ਸਭ ਕਾਸੇ ਦੀ।
ਕਾਦੀ?
ਉਹ ਜਵਾਈ ਦੇ ਸੱਟ ਵੱਜੀ, ਉੱਥੇ ਜਾ ਆਵਾਂ, ਧੀ ਬਿਮਾਰ ਆ, ਮੈਂ ਤਾਂ ਜਾ ਆਵਾਂ। ਹੈ ਇਹਨੇ ਦੇ ਫੋਨ ਪਰ ਫੋਨ, ਹਾਏ ਮੈਂ ਪੁੱਛ ਲਵਾਂ, ਹਾਏ ਤੂੰ ਆ ਜਾ, ਹਾਏ ਤੂੰ ਬਿਮਾਰ ਆ, ਹਾਏ ਤੂੰ।
ਹੁੰਦਾ ਹੀ ਹੈ।
ਐਨੀ ਕਿਸੇ ਨੂੰ ਨਹੀਂ ਹੁੰਦੀ ਜਿੰਨੀ ਮਾਵਾਂ ਨੂੰ ਹੁੰਦੀ ਆ।
ਮੈਂ ਤਾਂ ਕਹਿੰਦੀ ਹਾਂ ਜੀ ਸਾਰਿਆਂ ਨੂੰ ਵੀ ਮੈਂ ਭਾਈ ਆਪਣੀ ਕੁੜੀ ਨੂੰ ਦਿਖਾਉਂਦੀ ਹਾਂ, ਕਿਤੇ ਮੈਂ ਵੀ ਜ਼ੋਰ ਲਾ ਕੇ ਦੇਖ ਲਵਾਂ, ਮੈਂ ਵੀ ਦਵਾਈ ਦਵਾ ਦਿੰਦੀ ਹਾਂ, ਮੇਰਾ ਵੀ ਫਰਜ਼ ਹੈ।
ਮੈਂ ਤੇਰੀ ਕੁੜੀ ਨੂੰ ਕਿਆ ਹੋ ਗਿਆ ਹੈ ਜਾਂ ਵੀ ਜਿਹੜਾ ਮੈਂ ਨਹੀਂ ਦਵਾਈ ਦਵਾਈ?
ਵੀ ਬਿਮਾਰ ਰਹਿੰਦੀ ਹੈ, ਬਿਮਾਰ ਤੂੰ ਦੋਂਦਾ ਤਾਂ ਹੈਗਾ, ਠੀਕ ਹੈ ਪੁੱਤ, ਸਾਡਾ ਵੀ ਹੱਕ ਹੈ ਨਾ, ਮੇਰੇ ਲਿਜਾਣੇ ਦਾ ਵੀ ਹੱਕ ਹੈ ਵੀ ਚੱਲ
ਅੱਛਾ ਅੱਛਾ,
ਹਾਂ,
ਭਾਈ ਮੈਂ
ਵੀ ਜਿੱਦਣ ਮੈਂ ਜੈਸਮੀਨ ਵਿਆਹ ਦੇਣੀ ਆ, ਇੱਕ ਵਾਰ ਮੈਂ ਮੂੰਹ ਹੱਕ ਹੁੱਕ ਨਹੀਂ ਕਹਿਣਾ, ਮੈਂ ਕਹਿਣਾ ਭਾਈ ਬਿਮਾਰ ਠਮਾਰ ਹੁਣ ਤੂੰ ਆਪੇ ਦੇਖੀ ਆਪਣਾ,
ਮੈਂ ਲੈ ਕੇ ਆਉਂਗੀ, ਮੈਂ ਲੈ ਆਉਂਗੀ, ਮੈਂ ਬੈਠੀ
ਹਾਂ
ਤੈਨੂੰ
ਜਾਊਂਗੀ ਜਦ
ਲਿਆਉਂਗੀ, ਧੀਆਂ ਤਾਂ ਪੁੱਛਣਾ ਹੀ ਹੈ।
ਦੱਸਣਾ ਹੀ ਨਹੀਂ, ਤੈਨੂੰ ਫੋਨ ਹੀ ਨਹੀਂ ਲੈ ਕੇ ਦੇਣਾ ਮੈਂ।
ਐਵੇਂ ਨਹੀਂ ਫੋਨ ਲੈ ਕੇ ਦੇਣਾ, ਮੈਂ ਬੈਠੀ ਲੈ ਪਰ ਮੈਨੂੰ ਲੋੜ ਹੀ ਨਹੀਂ ਜਾਣ ਦੀ, ਉਹਦੇ ਬੱਬਰ ਸ਼ੇਰ ਖੜਾ।
ਅੱਛਾ, ਤੁਹਾਡਾ ਕੰਟੈਕਟ ਤੋਂ ਬਾਹਰ ਹੀ ਕਰ ਦੇਣੀ ਮੈਂ ਉਹ।
ਉਹ ਬੱਬਰ ਸ਼ੇਰ ਨੇ ਜਦੋਂ
ਤੂੰ ਕਿਵੇਂ ਲੈ ਕੇ ਆਉਂਗੀ ਜਦ ਉਹ ਮੰਨ ਲਾ ਵੀ ਇੰਗਲੈਂਡ ਵਿੱਚ ਹੋਈ ਜਾਂ ਕੈਨੇਡਾ 'ਚ ਹੋਈ, ਬਿਮਾਰ ਹੋਈ।
ਉਹ ਗੱਲ ਵੱਖਰੀ ਆ, ਉਹ ਗੱਲ ਵੱਖਰੀ ਆ।
ਕਿਆ ਵੱਖਰੀ ਆ? ਮੈਂ ਕੰਮੇ ਇਹੋ ਜਿਹਾ ਕਰਨਾ। ਤੈਨੂੰ ਮੈਂ ਕਿਹਾ ਵੀ ਤੈਨੂੰ ਨਹੀਂ ਜਾਣ ਦਿੰਦਾ।
ਨਾਲੇ ਤਾਂ ਕਹਿੰਦੇ ਮੈਂ ਵਿਆਹ ਨਹੀਂ, ਨਾਲੇ ਤਾਂ ਕਹਿੰਦੇ ਮੈਂ ਉੱਥੇ ਵਿਆਹ ਨਹੀਂ ਕਰਨਾ ਕੱਲਾ।
ਜਦ ਬਿਮਾਰ ਹੋਊਗੀ, ਮੈਂ ਤੈਨੂੰ ਕਿਹਾ ਵੀ ਤੂੰ ਉੱਥੇ ਜਾ ਨਹੀਂ ਸਕਦੀ। ਮੈਂ ਇਹੋ ਜਿਹੇ ਕੋਕੇ ਜੜਨੇ ਆ ਤੇ ਸੱਚੀ ਨਹੀਂ ਜਾਣਾ।
ਕੁੜੀ ਮਾਂ ਬਾਪ ਦਾ ਮਾਂ ਦਾ ਬਣਾ ਸਕਦੀ ਆ।
ਨਹੀਂ। ਨਹੀਂ। ਹਾਂ।
ਜਾ ਕੇ ਛੇਤੀ ਦੇ ਕੇ ਵੀ
ਹਾਂ, ਜਾ ਸਕਦੀ ਹੈ।
ਲਓ ਲਓ ਹੱਥ ਕਰਕੇ।
ਮੇਰੀ ਮਾਂ ਆ ਜਵੇ, ਚਾਹੇ ਮੇਰੀ ਮਾਸੀ ਆ ਜਵੇ।
ਹਾਂ ਹਾਂ, ਸਪੋਰਟ
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਵਾਸਤੇ।
ਹਾਂ, ਬੁਲਾਉਂਗੀ।
ਤੁਹਾਡੇ ਪਾਸਪੋਰਟ, ਮੇਰੀ ਗੱਲ, ਅੱਛਾ ਮੇਰੀ ਗੱਲ ਸੁਣੋ, ਚਲੋ ਇਹ ਇੱਧਰ ਨੂੰ ਚੱਲ ਲਓ, ਜਿੱਧਰ ਨੂੰ ਤੁਸੀਂ ਚੱਲਦੀਆਂ ਨਾ ਉੱਧਰ ਨੂੰ ਚੱਲੋ, ਕੋਈ ਗੱਲ ਨਹੀਂ।
ਇੱਧਰ ਬੈਠ, ਇੱਧਰ ਬੈਠ ਤੂੰ।
ਜਿੱਥੇ ਜਾਂਦੀ ਮਰਜ਼ੀ ਭੇਜੋ।
ਸੁਣੋ, ਡਾਕੂਮੈਂਟ, ਤੁਹਾਡੇ ਡਾਕੂਮੈਂਟ ਪਤਾ ਕਿੱਥੇ ਪਏ ਆ ਤੁਹਾਨੂੰ?
ਹਾਂ
ਤੁਹਾਡੇ ਪਾਸਪੋਰਟ ਪਤਾ? ਪਹਿਲਾਂ ਮੈਨੂੰ ਦੱਸੋ ਕਿੱਥੇ ਪਏ।
ਮੇਰਾ ਪਾਸਪੋਰਟ ਹੈਗਾ ਉੱਪਰ ਲਵਾਰੀ ਚ ਪਿਆ, ਉੱਪਰੇ ਖਾਨੇ ਤੇ ਪਿਆ।
ਹਾਂ, ਪਤਾ ਹੈ ਸਾਨੂੰ, ਇਹਦੇ ਕੋਲੇ ਆ। ਮੇਰਾ ਟੇਚੀ ਚ ਆ, ਮੈਂ ਹੁਣ ਦਸਤਾਨਾ।
ਤੂੰ ਤਾਂ ਜੇ ਸੁਣ, ਸੁਣੀ ਸੁਣੀ ਸੰਦੀਪ, ਜੈਸਮੀਨ ਜੇ ਚਲੇਗੀ, ਸੰਦੀਪ ਤੇਰਾ ਤਾਂ ਨੰਬਰ ਬਾਅਦ ਚ ਆ, ਪਹਿਲਾਂ ਤਾਂ ਸੁਖਵੀਰ ਦਾ ਨੰਬਰ ਆ।
ਹਾਂ, ਇਹ
ਹਾਂ,
ਇਹਦੇ ਪਾਸਪੋਰਟ ਨੂੰ ਤਾਂ ਮੈਂ ਉੱਥੇ ਚੁੱਲ੍ਹੇ 'ਚ ਵਧਾ ਦੇਣਾ ਪੈਣਾ ਹੀ, ਫਿਰ ਕਿਆ ਕਰੂੰਗੀ ਇਹ?
ਜਾਊਗੀ, ਮੈਂ ਭੇਜ ਨਵਾਂ ਬਣਾ ਦਾਂਗੇ, ਸੁੱਕਾ ਨਿਊ ਹੋ ਜਾਂਦਾ।
ਦੇਖ ਲਓ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਕੌਣ ਬਣਾਊਗਾ? ਐਵੇਂ ਹੀ ਹੋ ਜੂ, ਮੈਂ ਹੈਗਾ ਮੇਰੀ।
ਇਹ ਨਹੀਂ, ਮੈਨੂੰ ਤਾਂ ਇਸ ਬੰਦੇ ਦਾ ਨਹੀਂ ਪਤਾ ਲੱਗਦਾ ਹੈਗਾ। ਕਦੇ ਤਾਂ ਕਹਿੰਦਾ ਮੈਂ ਕੁੜੀ ਨੂੰ ਬਾਹਰ ਨਹੀਂ ਜਾਣ ਦਿੰਦਾ ਹੈਗਾ।
ਹਾਂ,
ਨਾ ਬਸ ਆ ਜਿਹੜਾ ਰੋਪੜ ਦੇ ਏਰੀਏ ਦੇ ਵਿੱਚ ਵਿੱਚ
ਉਹ ਵੀ ਮੈਂ ਜਾਣਾ ਨਹੀਂ ਪਾਪਾ। ਕਦੇ ਇੰਗਲੈਂਡ ਨੂੰ ਭੇਜ ਦਿੰਦਾ, ਕਦੇ ਫਰੀਦਾਕੋਟ ਨੂੰ ਭੇਜ ਦਿੰਦਾ, ਪਤਾ ਨਹੀਂ ਲੱਗਦਾ।
ਫਰੀਦਾ ਇਹ ਕਿਹੜਾ ਫਰੀਦਾ ਕੋਟ ਆ ਗਿਆ?
ਫਰੀਦਾਕੋਟ ਵੀ ਹੈ ਕੋਈ
ਫਰੀਦਕੋਟ
ਹੈ?
ਇਹ ਫਰੀਦਾ ਕੋਟ ਕਿਹੜਾ?
ਨਹੀਂ, ਕੁੜੀ ਦੀ ਪੱਗ ਕਰੇ ਕਰੋ।
ਹਾਂ, ਕਰਦੇ ਅਸੀਂ ਇਹ ਉਹ ਹਾਂ
ਬਾਹਰ ਹੀ ਨਹੀਂ ਆਉਣ ਦਿੰਦੇ। ਨਹੀਂ,
ਦੇਖੋ ਜੀ, ਕੁੜੀ ਨਹੀਂ, ਮਾਂ ਨਹੀਂ ਕੁੜੀ ਨੂੰ ਸਿੱਟ ਸਕਦੀ, ਜਿੱਥੇ ਵੀ
ਇਹ ਦੋ ਰਲ ਜਾਂਦੀਆਂ
ਹਾਂ ਹਾਂ
ਮਰਜ਼ੀ ਹੋਵੇ ਤੇ ਆਪਣੀ ਧੀ ਨੂੰ ਮਿਲੂਗੀ ਉਹ।
ਹਾਂ,
ਜਦ ਹੁਣ ਫੋਨ ਤੇ ਸਵੇਰੀਆਂ ਸਾਜਰੇ ਗੱਲਾਂ ਹੋ ਜਾਂਦੀਆਂ।
ਪਰ ਇੱਕ ਗੱਲ ਆ ਬੀਬੀ, ਉਹ ਖੜ ਜਾਓ, ਇੱਕ ਗੱਲ ਆ, ਇਹ ਤਾਂ ਕਹਿ ਹੀ ਜਾਂਦੀ ਆ ਰੋਜ਼ ਇਹ, ਮੈਂ ਹੁਣ ਮਰ ਜਾਣਾ, ਮੈਂ ਹੁਣ ਮਰ ਜਾਣਾ,
ਜੋ ਮਰਜ਼ੀ ਆ। ਸਾਡੀ ਮੰਮੀ ਆਪਣੀ ਮਾਂ ਨੂੰ ਹੁਣ ਵੀ ਯਾਦ ਕਰਦੀ ਆ।
ਨਾ ਮਰ
ਫੇਰ
ਹਾਂ, ਇਹ ਵੀ ਪੁੱਛੇ।
ਤੇ
ਬਹੁਤ ਔਖਾ ਹੋ ਜਾਣਾ।
ਇਹ ਯਾਰ ਦੁਖੀ ਹੋ ਕੇ ਬੰਦਾ ਉਹ ਕਹਿ ਦਿੰਦਾ ਗੁੱਸੇ 'ਚ ਕਈ ਵਾਰ।
ਅੱਛਾ, ਉਹ ਕਹਿ ਦਿੰਦੀ ਹੈ ਜਾਣੀ ਮੈਨੂੰ।
ਮੈਂ ਤਾਂ ਹੈਰਾਨ ਆ ਵੀ ਕਿਹੜੀ ਸੂਲੀ ਤੇ ਟੰਗੀ ਹੋਈ ਐ ਇਹ।
ਇੰਨਾ ਨਾ ਤੂੰ ਉਹ ਕਰ, ਮੇਰੀ ਬੀਬੀ ਨੇ ਭਾਵੁਕ ਹੋ ਜਾਣਾ।
ਬੀਬੀ ਨੂੰ ਮੈਂ ਵੀ ਦੱਸਣਾ ਵੀ ਮੇਰਾ ਸਾਰਾ ਦਿਨ ਦੇਖੋ ਮੇਰੇ ਕੋਲ ਸਵੇਰੇ 6 ਵਜੇ।
ਦੇਖੋ ਮੈਂ ਸੁਣੀ ਸੰਦੀਪ, ਸੰਦੀਪ ਖੜ ਜਾ, ਹੁਣ ਸੰਦੀਪ ਨੇ ਗੱਲ ਸ਼ੁਰੂ ਕਰ ਲਈ।
ਹਾਂ।
ਮੈਂ ਵੀ ਪਹਿਲਾਂ ਦੋ ਚਾਰ ਗੱਲਾਂ ਦੱਸ ਲਈਆਂ ਵੀ ਐਂ ਕਰਦੀ ਸੁਖਵੀਰ, ਐਂ ਕਰਦੀ ਐ। ਹੁਣ ਸੰਦੀਪ ਨੇ ਸ਼ੁਰੂ ਕਰਤਾ, ਹਾਲੇ ਵਿੱਕੀ ਆਊਗਾ, ਉਹ ਵੀ ਦੱਸੂਗਾ ਵੀ ਐਂ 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 ਕਰਦੀ ਐ।
ਪਰ ਨਹੀਂ, ਮੈਨੂੰ ਇੱਕ ਗੱਲ ਦੀ ਨਹੀਂ ਬਸ ਗੁੱਸਾ ਚੜਦਾ। ਇੱਕ ਤਾਂ ਇਹ ਦਰਦ ਦੀ ਗੋਲੀ ਲੈਂਦੀ ਆ, ਮੈਂ ਕਿਹਾ ਵੀ ਤੇਰਾ ਖੂਨ ਫੂਕਦੀ ਆ ਉਹ, ਵੀ ਉਹ ਨਾ ਲੈ, ਡਾਕਟਰ ਨੂੰ ਮਿਲ, ਠੀਕ ਹੈ।
ਹਾਂ,
ਦੂਜਾ ਆ ਜਿਹੜਾ ਮਰ ਜਾਣਾ ਮਰ ਜਾਣਾ, ਮਰੇ ਤਾਂ ਸਭ ਨੇ ਜਾਣਾ, ਕਹਿ ਕੇ
ਨਾ ਨਾ ਮਾਰਨਾ
ਰੁਕ,
ਜ਼ਰੂਰੀ ਮਰਨਾ
ਕਾਹਨੂੰ, ਜਿਹੜੀ ਹੈਗੀ ਜ਼ਿੰਦਗੀ ਭੋਗੋ ਹੱਸ ਕੇ, ਲੜਾਈ ਕਰੋ ਰੋਗ ਗੈਲ,
24 ਘੰਟੇ ਜੇ ਹੁਣ ਮੂੰਹ ਤੇ ਹੀ ਕਹੀ ਜਾਣਾ।
ਹਾਏ ਹਾਏ,
ਹਾਂ,
ਕਦੇ ਨਾ ਕਦੇ ਬੋਲ ਇਹ ਮੂੰਹ ਚੋਂ ਨਿਕਲ ਜਾਂਦਾ ਹੈ।
ਜੋ ਆਪਣਾ ਅੰਦਰ ਵਿੱਚ ਬਿਮਾਰੀ ਹੈ ਨਾ,
ਬੇਮਾਤਾ ਮੂੰਹ ਤੇ ਹੀ ਬੈਠੀ ਹੁੰਦੀ ਆ।
ਉਹ ਕਹਿ ਦਿੰਦੀ
ਉਹਦੇ ਨਾਲ
ਪਰਮਾਤਮਾ
ਉਹ।
ਘੋਲ ਕਰੋ,
ਨੇ ਪਤਾ ਕਿਆ ਕਿਹਾ? ਵਾਹਿਗੁਰੂ 24 ਘੰਟੇ ਦੇ ਵਿੱਚ ਇੱਕ ਵਾਰ ਬੰਦੇ ਦੀ ਜ਼ਰੂਰ ਸੁਣਦਾ।
ਹਾਂ ਸੁਣੀ,
ਲੜਾਈ ਕੇ ਘੋਲ ਕਰੋ ਬਿਮਾਰੀ ਗੈਲ।
ਇਹ ਨਹੀਂ ਪਤਾ ਕਦੋਂ ਉਹਨੇ ਸੁਣ ਲੈਣੀ ਆ।
ਇਹ ਤਾਂ ਉੱਠਦੀ ਸਾਰ ਪੈਂਦੀ ਸਾਰ
ਹਾਂ ਸੁਣੋ, ਸੁਣੀ
ਹਾਂ,
ਹਾਂ,
ਮੇਰੀ ਨਹੀਂ ਸੁਣ,
ਇਹਦਾ ਰਾਗ ਇਹ ਪੱਕਾ।
ਪੱਕਾ।
ਮੇਰੀ ਤਾਂ ਸੁਣ ਲਓ ਸੰਦੀਪ।
ਬਿਮਾਰੀ ਨੂੰ ਤਾਂ ਮੱਥ ਦੋ, ਉਹਦਾ ਗੌਰ ਕਰੋ, ਆਪਣੀ ਬਿਮਾਰੀ ਦੇ ਗੈਲ ਲੜੋ ਡਾਕਟਰ ਦੇ ਗੈਲ,
ਉਹ ਲੈ
ਬੀਬੀ, ਡਾਕਟਰ ਤੋਂ ਬਿਨਾਂ ਵੀ ਦਵਾਈਆਂ ਲੈਂਦੇ,
ਕਿਤਨੇ ਵੀ ਠੀਕ ਹੋਊਗਾ।
ਚਰਨਜੀਤ ਤੂੰ ਲੜੀ ਵੀ ਸਾਡੇ ਨਾਲ।
ਗਲਤ ਆ ਆਪਾਂ।
ਤੇ
ਸੁਣੋ, ਉਹ ਮੇਰੀ
ਡਾਕਟਰ ਦੀ ਸਲਾਹ ਲੈ ਬਿਨਾਂ ਉਹੀ ਤਾਂ ਤੇ ਗੋਲੀ
ਹਾਂ, ਉਹੀ ਮੈਂ ਗੱਲ
ਸੁਣ ਲਓ,
ਲਈ ਜਾਈ, ਉਹ ਸਹੀ ਆ ਫਿਰ।
ਕਰਦੀ ਵੀ ਦਵਾਈ ਲਓ ਆਪਣੀ।
ਮੇਰੀ ਸੁਣਨੀ ਨਹੀਂ ਕਿਸੇ ਨੇ ਮੈਨੂੰ ਲੱਗਦਾ।
ਇਹ ਚਰਨਜੀਤ ਲੜੀ ਵੀ ਆ।
ਸੁਣਾਓ ਸੁਣਾਓ ਸੁਣਾਓ
ਉਹ ਮੈਨੂੰ ਉਹ ਖੜ ਜਾਓ, ਉਹਨੂੰ ਬਾਅਦ ਚ ਮਿਲਾਉਂਦੇ ਆ।
ਸੁਣਾਓ
ਮੇਰੀ ਗੱਲ ਤਾਂ ਸੁਣ ਲਓ, ਮੈਂ ਹੁਣ ਗੱਲੇ ਭੁੱਲ ਗਿਆ ਕਿਆ ਕਹਿਣੀ ਸੀ। ਹੈਂ? ਮੇਰੀ ਗੱਲ ਤਾਂ ਸੁਣ ਲਓ।
ਇਹ ਗੱਲਾਂ ਦੇ ਜਵਾਬ ਬਾਅਦ ਚੋਂ ਮਿਲਣੇ ਬੀਬੀ ਦੇ ਗਲੇ ਤੇ।
ਅੱਛਾ, ਤੈਂ ਬਾਅਦ ਚ ਦੇਣੇ ਆ?
ਹਾਂ।
ਤੇਰੇ ਚ ਇਹ ਜੀ ਕਿਆ ਪਾਵਰ ਹੈ?
ਮੈਂ ਬਹੁਤ ਪਾਵਰ ਆ ਮੇਰੀ।
ਨਹੀਂ ਤੁਸੀਂ, ਮੈਂ ਇਹਨਾਂ ਨਾਲ ਹੋਰ ਕਾਸੇ ਪਿੱਛੇ ਲੜਾਈ ਵੀ ਤੂੰ ਦਵਾਈ ਸਲਾਹ ਨਾਲ ਲਿਆ ਕਰ, ਬਿਨਾਂ ਮਤਲਬ ਤੇ ਖੂਨ ਫੂਕਦੀ ਆ, ਹੁਣ ਕੋਈ ਅਸਰ ਨਹੀਂ ਇਹਦੇ ਪਰ ਦਵਾਈ ਕਰਦੀ।
ਡਾਕਟਰ ਨੂੰ ਪੁੱਛ ਕੇ ਲੈ ਕਰ ਦਵਾਈ।
ਦਵਾਈ ਪੁੱਛ ਕੇ ਲੈਣੀ ਚਾਹੀਦੀ ਹੈ।
ਬਾਈ ਦਾ ਹੁਣ ਇੰਨਾ ਦਰਦ ਹੁੰਦਾ ਹੈ, ਜੇ ਇੱਕ ਦਰਦ ਦੀ ਗੋਲੀ ਲਵੇ ਠੀਕ ਹੋ ਜਾਂਦਾ, ਉਹਦੇ ਪਰ ਅਸਰ ਕਰਦੀ ਹੈ ਗੋਲੀ, ਇਹਦੇ ਪਰ ਅਸਰ ਨਹੀਂ ਕਰਦੀ।
ਮੈਨੂੰ ਦੇਖ ਲਓ ਹੁਣ, ਮੈਨੂੰ ਪਹਿਲੇ ਚਾਰ ਖੁਰਾਕਾਂ ਲੱਤੀ ਮੈਂ ਉਦਣ ਦੀਆਂ, ਮੈਂ ਸਹਾਰ ਕੇ ਕਰ ਰਿਹਾ, ਆਪਣੇ ਆਪ ਨੂੰ ਠੀਕ ਕਰ ਰਿਹਾ ਕਿ ਨਹੀਂ ਆਇਆ?
ਵੀ ਆਹ ਗੋਲੀ ਹੈ ਜੀ, ਮੈਂ ਖਾਧੀ ਦੀ, ਇੱਕਣਾ ਹੋ ਗਿਆ। ਹੁਣ ਤਾਂ
ਦਿੱਤਾ ਹੋਇਆ ਨੰਬਰ ਹੈਗਾ ਸ਼ਸ਼ੀ ਕਾ ਨੰਬਰ।
ਹਾਂ।
ਉਹ ਤੇਜ਼ ਤੀ ਦਵਾਈ, ਗਈ ਨਹੀਂ ਮੁੜ ਕੇ।
ਮੂੰਹ ਸੁੱਜਿਆ ਪਿਆ ਤਾਂ ਬਸ।
ਜੇ ਜਾਣਾ ਹੀ ਨਹੀਂ ਬੀਬੀ ਦੁਬਾਰਾ, ਇੱਕ ਵਾਰ ਦਿਖਾ ਆਉਣਾ ਹੈ। ਤਾਂ ਵੀਰ ਜੀ ਖਿੱਚਦਾ।
ਇਹ ਮਾਤਾ ਮਾਤਾ, ਪਤਾ ਕਿਆ ਗੱਲ ਹੈ, ਇਹਨੂੰ ਜਿੱਕਣਾ ਡਾਕਟਰ ਕਹਿੰਦੇ ਆ ਵੀ ਤੂੰ ਦਵਾਈ ਲੈਣੀ ਹੈ ਤਾਂ ਇੰਨਾ ਪਾਣੀ ਪੀਣਾ ਹੈ, ਤਾਂ ਆਹ ਚੀਜ਼ ਕਰਨੀ ਹੈ, ਆਹ ਚੀਜ਼ ਨਹੀਂ ਖਾਣੀ, ਉਹ ਤੇ ਅੱਗੇ ਪਿੱਛੇ ਚੱਲਦੀ ਹੈ ਬਸ। ਤੇ ਉਹ ਇਹਨੇ ਗੱਲ ਕਰੀ ਸੀ, ਕਹਿੰਦਾ ਵੀ ਬਈ ਕਹਿੰਦੇ ਕਈ ਵਾਰ ਸਰਸਵਤੀ ਮੂੰਹ ਤੇ ਬੈਠੀ ਹੁੰਦੀ ਹੈ। ਗੱਲ ਕਰੀ ਨਾ ਤਾਂ ਐਕਣੀ ਸੰਦੀਪ ਕਹਿੰਦੀ ਹੁੰਦੀ ਸੀ, ਹਾਏ ਮੈਂ ਗੀਗੀ, ਹਾਏ ਮੈਂ ਗੀਗੀ।
ਬਸ ਅੱਛਾ ਕਰ ਗਈ।
ਇੱਕ
ਦੇਖ ਲਾ, ਫਿਰ ਮੈਂ ਤੈਨੂੰ ਕਹਿੰਦੀ ਆ ਨਾ ਵੀ ਨਾ ਕਿਹਾ ਕਰ।
ਹਾਂ, ਉਹ ਕਹਿੰਦੀ ਮੈਂ ਗੀਗੀ।
ਬੱਚਾ ਇੱਕ ਕਹੂਗਾ ਵੀ ਭਾਈ ਆਹ ਸ਼ਬਦ ਬੋਲਿਆ ਨਾ ਕਰ।
ਹਾਂ।
ਮੌਤ ਇੱਕ ਦਿਨ ਆਉਣੀ ਜ਼ਰੂਰ ਆ, ਪਰ ਇਹ ਥੋੜੇ ਵੀ ਹਾਏ ਆਏ ਜਾ, ਹੁਣੇ ਆ ਜਾ, ਹੁਣੇ ਆ ਜਾ।
ਹਾਂ ਹਾਂ, ਵਿੱਕੀ ਵੀ ਆ ਗਿਆ ਜੀ।
ਮਾੜਾ ਜਿਹਾ ਬੀਬੀ ਨੇ ਕਹਿਤਾ, ਮਾੜਾ ਜਿਹਾ ਬੀਬੀ ਨੇ ਉਧਰ ਕਹਿਤਾ, ਇੰਨਾ ਰੋਈ ਆ ਪੌੜੀਆਂ ਤੇ ਬਹਿ ਕੇ ਵੀ ਬੀਬੀ ਨੇ ਆ ਗੱਲ ਕਹਿ ਕਾ ਕੇ ਦਿੱਤੀ ਜੇ ਤੂੰ ਸਾਡੇ ਕੋਲ ਸਾਰਾ ਦਿਨ ਇਹ ਰਾਗ ਲਾ ਕੇ ਰੱਖਦੀ ਆ, ਮੈਂ ਮਰ ਜਾਣਾ, ਮੈਂ ਮਰ ਜਾਣਾ।
ਸਾਨੂੰ ਦੁੱਖ ਲੱਗਦਾ।
ਨਾ, ਮੈਂ ਤਾਂ ਕੁਝ ਨਹੀਂ ਕਿਹਾ।
ਉਹ ਉਧਰ ਤੁਹਾਡੇ ਮੂੰਹ 'ਚ ਸੱਸ ਨਹੀਂ ਨਿਕਲਣੀ ਤੇ ਗਿਆ ਵੀ ਮੈਨੂੰ ਇਹ ਰੱਬ ਚੱਕ ਲਵੇ, ਕਿਵੇਂ ਰੋਂਦੀ ਤੀ ਇਹ।
ਹਾਂ, ਰੋਂਦੀ।
ਹਾਂ ਭਾਈ, ਰੋਂਦੀ ਸੀ। ਚਲੋ ਜੀ, ਹੁਣ ਤੁਸੀਂ ਆਪਣੀਆਂ ਖਬਰਾਂ ਖਬਰਾਂ ਪੁੱਛ ਲਈਆਂ, ਮੇਰੀ ਤਾਂ ਕੋਈ ਕਾਹਨੂੰ ਪੁੱਛਣੀ, ਤੁਸੀਂ ਆਪਣੇ ਹੀ ਨਿਬੇੜ ਲਓ ਕੰਮ।
ਤੁਸੀਂ ਤਾਂ ਭੈਣ ਵੱਲ ਦਿੱਤਾ।
ਅਸੀਂ ਵਾਲੇ ਝਾੜਾ ਆ, ਮੇਰਾ ਨਾ ਪੁੱਛਿਓ ਕੋਈ ਵੀ ਭਾਈ ਦਵਾਈ ਦੂਈ ਕਿਹੜੇ ਡਾਕਟਰ ਤੇ ਲੱਤੀ, ਐਸ ਕਰਾ ਉਸ ਕਰਾ ਕਰਾਇਆ ਕਿ ਨਹੀਂ ਕਰਾਇਆ ਕੋਈ।
ਨਹੀਂ ਕਰਾਇਆ।
ਵੀ ਤੂੰ ਠੀਕ ਹੈ, ਵੀ ਉੱਚੀ ਨਹੀਂ ਬੋਲਦਾ ਹੈਗਾ। ਮੈਂ ਹੌਲੀ ਹੌਲੀ ਕਹਿੰਦਾ ਮੇਰੀ ਗੱਲ ਸੁਣ ਲਓ, ਮੈਂ ਹਾਂ ਉਹ ਕਹੀ ਗਿਆ ਅੱਧਾ ਘੰਟਾ ਮੇਰੀ ਗੱਲ ਸੁਣ ਲਓ, ਇਹਨਾਂ ਨੇ ਸੁਣੀ ਨਹੀਂ।
ਕੋਈ ਮੇਰਾ ਵੀ ਦਰਦ ਪੁੱਛ ਲਓ।
ਜੇ ਮੈਂ ਮਾੜਾ ਜਿਹਾ ਕੋ ਹੁੰਦਾ ਕਾਇਮ ਹੁੰਦਾ ਮੇਰੀ ਬੋਬੀ ਦੀ, ਮੈਂ ਬੋਲਣ ਦਿੰਦਾ ਤੁਹਾਨੂੰ।
ਗੱਲ ਸਹੀ ਹੈ, ਫਿਰ ਅਸੀਂ ਬਾਰੀ ਨਹੀਂ ਆਉਣ ਦਿੰਦੇ ਕਿਸੇ ਨੂੰ।
ਹੁਣ ਤੁਸੀਂ ਠੀਕ ਆ?
ਹਾਂ, ਫਰਕ ਆ ਹੁਣ ਥੋੜਾ ਜਿਹਾ।
ਕਿਤੇ ਰੋਪੜ ਤੇ ਕੋਈ ਐਕਸਰਾ ਉਕਸਰਾ ਕਰਾ ਲੈਂਦੇ।
ਪਹਿਲਾਂ ਨਾਲ ਤੇ ਫਰਕ। ਐਕਸਰਾ ਨਹੀਂ ਕਰਾਇਆ, ਕੁਛ ਨਹੀਂ ਕਰਵਾਇਆ।
ਜਿਹੜਾ ਮੈਨੂੰ ਤੇਲ ਲੈ ਕੇ ਆਈ ਸੀ ਉਹ ਵੀ ਲਾ ਲਾ ਕੇ ਸਾਰ ਲਿਆ।
ਮੈਨੂੰ ਪਤਾ ਸੰਦੀਪ ਦੇ ਦਰਦ ਵਾਲੀਆਂ ਦਵਾਈਆਂ ਇੰਨੀਆਂ ਪਈਆਂ ਇੱਥੇ, ਮੈਂ ਕਿਹਾ ਵੀ ਇਹ ਦਰਦ ਵਾਲੀਆਂ ਹੀ ਚੱਕ ਕੇ ਹੀ ਲੈ ਲਓ, ਮੈਂ ਤਾਂ ਉਹੀ ਖਾ ਖੂ ਕੇ ਸਾਰਤਾ ਕੰਮ।
ਜਿਹੜੀ ਆਪਣੀ ਗੁੱਜੀ ਸੱਟ ਆ, ਦਰਦ ਹੋਈ ਜਾਂਦਾ ਜੀ, ਆਪਾਂ ਦਵਾਈ ਲੈ ਲਈ, ਜਿਹੜੀ ਹੁਣ ਗੁੱਜੀ ਸੱਟ ਆ, ਉਹ ਕਿਵੇਂ ਭਰੂਗੀ?
ਹੈ ਵਕਤ ਨੇ ਭਰਨੀ ਹੁੰਦੀ ਗੁੱਜੀ ਸੱਟ।
ਲੈ।
ਇੱਧਰ ਸੁਣ ਲੈ ਮੇਰੀ ਗੱਲ, ਵਕਤ ਨੇ ਭਰਨੀ ਹੁੰਦੀ ਹੈ। ਮੈਂ YouTube ਦੇ ਵਿੱਚ ਬੈਠਾ ਇਸ ਸਮੇਂ ਤੈਨੂੰ ਬਿਆਨ ਦੇ ਰਿਹਾ। ਡਾਕਟਰਾਂ ਨੇ ਤੁਹਾਨੂੰ ਦਵਾਈਆਂ ਦੇ ਦੇਣੀਆਂ, ਡਾਕਟਰਾਂ ਨੇ ਵੀ ਕਹਿਣਾ ਇਹਨੇ ਵਕਤ ਨੇ ਭਰਨੀ ਆ ਜਿਹੜੀ ਗੁੱਜੀ ਸੱਟ ਹੈ।
ਮੈਂ ਮੰਨ ਗਿਆ। ਜੇ ਹੁਣ ਮੰਨ ਲਓ ਹੁਣ ਚਰਨਜੀਤ ਦਾ ਮਸਲ ਫੁੱਟੇ ਤੇ
ਉਹ ਹਾਂ
ਗੁੱਜੋ ਸੱਟ ਤੇ ਇੱਕ ਤਰ੍ਹਾਂ ਦੀ, ਉਹਦੇ ਡਾਕਟਰ ਨੇ ਦਵਾਈ ਦਿੱਤੀ, ਪਲਾਸਟਰ ਲਾਇਆ।
ਹਾਂ, ਉਹ ਤਾਂ ਫਿਰ ਕੁਝ ਹੋਰ ਗੱਲ ਹੈ ਹੁਣ, ਉਹ ਗੱਲ ਆ ਮੈਂ ਮੰਨ ਗਿਆ।
ਨਾ ਲੈ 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 ਲੈ, ਆਪਾਂ ਤੁਹਾਨੂੰ ਡਾਕਟਰ ਨੇ ਕਹਿਣਾ ਭਾਈ ਜੀ ਤੁਸੀਂ ਬੈਲਟ ਲਾ ਕੇ ਰੱਖਿਓ, ਤੁਸੀਂ ਤੁਰਨਾ ਨਹੀਂ, ਹਿੱਲਣਾ ਨਹੀਂ, ਵੀ ਤੁਸੀਂ ਰੈਸਟ ਕਰਨੀ ਆ।
ਬੈੱਡ ਪਰ ਤਾਂ ਹਿੱਲਣਾ ਨਹੀਂ, ਹਾਂ ਹਾਂ
ਫਿਰ ਤੁਸੀਂ ਉਹਨੂੰ ਕਿਆ ਕਹੋਗੇ? ਲੈ ਇਹ ਤਾਂ ਜੀ ਵਕਤ ਕਰੂ, ਵਕਤੇ ਭਰੂ।
ਹਾਂ, ਵਕਤ ਕਰੂਗਾ। ਹਾਂ,
ਉਹ ਗੱਲ ਡਾਕਟਰ ਦੀ ਤਾਂ ਜੇ ਬੰਦਾ ਚੱਲਦਾ ਫਿਰਦਾ ਹੋਵੇ, ਉਹਨੂੰ ਡਾਕਟਰ ਬੰਨ ਕੇ ਬੈੱਡ 'ਪਰ ਪਾ ਦੇਵੇ, ਉਹ ਵੀ ਪਿਆ ਚੰਗਾ ਨਹੀਂ ਲੱਗਦਾ ਫਿਰ।
ਡਾਕਟਰ ਦੀ ਸਾਨੂੰ ਮੰਨਣੀ ਚਾਹੀਦੀ।
ਨਹੀਂ, ਇੱਕ ਗੱਲ ਤਾਂ ਹੈ, ਜਦ ਹੁਣ ਬੀਬੀ ਨੇ ਕੁਰਸੀ ਪਰ ਉੱਠਣਾ, ਉਹਨਾਂ ਨੂੰ ਉੱਠਣ ਲੱਗੇ ਤਕਲੀਫ ਜ਼ਰੂਰ
ਜਬ
ਉਹ ਮੜੀ ਹੈਗੀ ਆ ਥੋੜੀ ਜਿਹੀ ਉਹ ਆ ਟਾਈਮ ਇਹਨੇ ਠੀਕ ਕਰਨੀ ਆ, ਉਹ
ਹੁੰਦੀ।
ਟਾਈਮ ਨਾਲ ਠੀਕ ਹੋ ਜਾਣੀ ਫਰਕ।
ਹਫ਼ਤੇ 'ਚ ਠੀਕ ਹੋਣੀ। ਚਾਹੇ ਮੈਂ ਬੈਲਟ ਲਾ ਲਵਾਂ ਤਾਂ ਵੀ ਉਹਨੇ ਹਫ਼ਤੇ 'ਚ ਠੀਕ ਹੋਣਾ, ਨਾ ਬੈਲਟ ਲਾਵਾਂ ਤਾਂ ਵੀ ਹਫ਼ਤੇ 'ਚ ਠੀਕ ਹੋਣਾ।
ਪਹਿਲਾਂ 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 ਤਾਂ ਹੱਥ ਵੀ ਦੁਖਦੇ ਤੇ ਹੱਥ ਹਟ ਕੇ ਦੁਖਣ ਤੇ ਹੁਣ।
ਇਹਨੂੰ ਪੁੱਛ ਕੇ ਦੇਖ ਲੈ, ਉਦਣ ਦਾ ਨਾਂ ਵਿੱਕੀ ਨੇ ਮੈਨੂੰ ਕਿਸੇ ਕੰਮ ਨੂੰ ਕਿਹਾ, ਕੋਈ ਵਜਨ ਵਾਲਾ ਕੰਮ ਨਹੀਂ, ਸਾਰਾ ਕੁਝ ਇਹ ਦੇਖ ਰਿਹਾ। ਉਹਨੂੰ ਪਤਾ ਹੈ, ਮੈਨੂੰ ਵੀ ਦਿਖ ਰਿਹਾ। ਹਾਂ ਤਾਂ ਮੈਂ ਵੀ ਕਰ ਸਕਦਾ ਵੀ ਹਾਂ ਬੈਲਟ ਲਾ ਕੇ ਮੈਂ ਤਾਂ ਚੁੱਪ ਕਰਕੇ ਅੰਦਰ ਪਿਆ ਰਹਿੰਦਾ। ਜਿੰਨਾ ਕੁ ਮਾੜਾ ਮੋਟਾ ਤੁਰਨੇ ਫਿਰਨੇ ਵਾਲਾ ਇੱਧਰ ਉੱਧਰ ਵਾਲਾ ਕੰਮ ਜਿੱਕਣਾ, ਉਹ ਸਾਡੇ ਉਹ ਕੇਸ ਕਰਿਆ ਵਾ, ਉਹ ਕੇਸ ਦੀਆਂ ਫਾਈਲਾਂ ਫੂਲਾਂ ਜੀਆਂ ਤਿਆਰ ਕਰਾਉਂਦਾ, ਮੈਂ ਗੱਡੀ ਵਿੱਚ ਇੱਧਰ ਉੱਧਰ ਘੁੰਮਿਆ ਆ।
ਤੁਹਾਡੀ ਗੱਲ ਜੀ ਮੈਂ ਮੰਨਦਾ, ਮੈਂ ਵੈਸੇ
ਠੀਕ ਹੈ ਨਾ? ਹਾਂ, ਜ਼ੋਰ ਭਾਰ ਵਾਲਾ ਕੰਮ ਸਾਰਾ ਹੀ ਸੰਭਾਲਿਆ ਮੈਂ ਇਹਨੇ ਟੋਟਲੀ। ਉਹ
ਤੁਹਾਡੀ ਗੱਲ ਮੈਂ ਮੰਨਦਾ, ਮੈਂ ਉਹ ਗੱਲ ਦੱਸਦਾ ਵੀ ਜੇ ਹੁਣ ਸਾਡੇ ਗੁੱਝੇ ਸੱਟਾਂ ਹੋਣਗੇ, ਸਾਨੂੰ ਮਾੜਾ ਮੋਟਾ ਕੋਈ ਡਾਕਟਰ ਦੱਸਦਾ ਤਾਂ ਹੈਗਾ ਹੀ ਹੈ ਨਾ।
ਮੈਂ ਕੇਸ ਦਾ ਕਿਆ ਤਰੀਕ ਆ ਹੁਣ ਦੇਖੀ ਕਿਆ ਕਹਿੰਦੀ।
ਮੈਨੂੰ ਬੁੱਗੇ, ਮੈਂ ਤੂੰ ਇਹ ਸੋਚ ਵੀ ਤੈਨੂੰ ਇਹ ਪਤਾ ਵੀ ਮੈਂ 2 ਸਾਲ ਹੱਡੀਆਂ ਵਾਲੇ ਡਾਕਟਰ ਕੋਲ ਲਾਏ ਹੋਏ।
ਹਾਂ, ਇਹ ਤਾਂ ਪਤਾ ਹੀ ਮੈਨੂੰ ਰੋਪੜ ਲੱਗੇ।
ਜਦ ਤੈਨੂੰ ਇਹ ਗੱਲ ਦਾ ਪਤਾ ਏ ਵੀ ਮੈਂ 2 ਸਾਲ, ਮੈਨੂੰ ਪਤਾ ਨਾ ਵੀ ਮੇਰੇ ਸੱਟ ਕਿਹੋ ਜਿਹੀ ਲੱਗੀ ਹੈ, ਪਾਪਾ ਜੀ ਨੂੰ ਵੀ ਪਤਾ ਤਾਂ ਉਹਦੇ ਸੱਟ ਕਿਹੋ ਜਿਹੀ ਲੱਗੀ ਸੀ, ਉਹਨਾਂ ਨੂੰ ਵੀ ਪਤਾ ਤਾਂ ਮੈਂ ਐਕਣਾ ਠੀਕ ਹੋ ਜਾਣਾ ਮੈਂ, ਸਮਝ ਗਿਆ ਨਾ?
ਦੇਖ ਕੇ ਸੱਟ ਨਾ ਖਾ ਲੈ ਉੱਪਰ।
ਉਹ ਮੈਨੂੰ ਨੌਲੇਜ ਹੈ। ਜਿਹੜੀ ਕੋਈ ਫ੍ਰੈਕਚਰ ਹੋਈ ਵੀ ਹੋਵੇ ਚੀਜ਼, ਉਹਦਾ ਅਲੱਗ ਮੈਟਰ ਹੈ। ਇਹ ਸੱਟ ਹੈ, ਗੁੱਜੀ ਜਿਹੀ ਸੱਟ ਲੱਗ ਗਈ, ਮਤਲਬ ਪ੍ਰੈਸ਼ਰ ਪੁਸ਼ ਹੋ ਗਈ ਅੰਦਰੋਂ, ਮੇਰੀ ਚੈਸਟ ਬੈਕ ਸਾਈਡ ਤੋਂ ਨਾ ਥੋੜੀ ਪੁਸ਼ ਹੋ ਗਈ ਅੰਦਰੋਂ।
ਹੋ ਗਿਆ।
ਪੁਸ਼ ਹੋ ਕੇ ਮੌਕੇ ਤੇ ਕੁਝ ਨਹੀਂ ਹੋਇਆ, ਦੂਸਰੇ ਦਿਨ ਥੋੜਾ ਦਰਦ ਹੋਇਆ, ਤੀਸਰੇ ਦਿਨ ਫੁੱਲ ਦਰਦ ਹੋਇਆ, ਹੁਣ ਚੌਥਾ ਔਰ ਪੰਜਵਾਂ ਦਿਨ ਨਿਕਲ ਗਿਆ, ਹੁਣ ਘਟਦਾ ਘਟਦਾ ਘਟ ਰਿਹਾ ਉਹ। ਤੇ ਹਾਂ, ਜਿਹੜਾ ਮੈਨੂੰ ਦਿਖਦਾ ਵੀ ਮੈਂ ਜਿਵੇਂ ਕੋਈ ਬਾਲਟੀ ਚੱਕਣੀ ਮੈਨੂੰ ਤਕਲੀਫ ਹੁੰਦੀ, ਮੈਂ ਚੱਕਦਾ ਨਹੀਂ ਬਾਲਟੀ।
ਉਹ
ਜੇਕਰ ਹੁਣ ਕਣਕ ਤਾਰੀ ਹੈ, ਸੁਖਵੀਰਾਂ ਨੇ ਲਾ ਕੇ ਤਾਰੀ ਹੈ ਨਾਲ, ਇਹਨਾਂ ਨੂੰ ਪਤਾ ਤਾਂ ਵੀ ਮੇਰਾ ਸੱਟ ਲੱਗੀ ਹੋਈ ਹੈ, ਲੱਗ ਗਈਆਂ ਨਾਲ, ਇਹ ਕਹਿੰਦੇ ਵੀ ਅਸੀਂ ਧਰਾ ਦਿੰਦੀਆਂ, ਇਹਨਾਂ ਨੇ ਧਰਾਤੀ ਕਣਕ, ਮੈਂ ਨਹੀਂ ਉੱਥੇ ਹੱਥ ਲਾਇਆ ਕੋਈ ਵੀ ਅੱਡਾ।
ਅਸੀਂ ਸਭ ਦਾ ਦੁੱਖ ਸਮਝਦੇ ਹਾਂ, ਸਭ ਦਾ ਸਮਝਦੇ ਹਾਂ ਅਸੀਂ।
ਇਹ ਸਮਝਦੀ ਹੈ ਦੁੱਖ, ਮੈਂ ਹੀ ਨਹੀਂ ਸਮਝਦਾ।
ਅਸੀਂ ਐ ਨਹੀਂ ਕਹਿੰਦੇ ਵੀ ਸਾਨੂੰ ਭੈਣੇ ਪਿਆਰੀਆਂ, ਤੁਸੀਂ ਕਿਤੇ ਸਾਨੂੰ ਪਿਆਰੇ ਨਹੀਂ।
ਵਧੀਆ ਧੀਏ, ਵਧੀਆ, ਬਹੁਤ ਚੰਗੀ ਗੱਲ ਹੈ।
ਮੈਂ ਸਮਝ ਗਿਆ ਤੇਰੀ ਗੱਲ।
ਆਪਣਾ ਪ੍ਰੇਮ
ਜੇ ਤੁਸੀਂ ਠੀਕ ਆ ਤਾਂ ਹੀ ਟੱਬਰ ਚੱਲੂ।
ਬੀਬੀ ਪਤਾ ਨਹੀਂ ਕਾਹਤੇ ਮੈਨੂੰ ਪਰੇਸ਼ਾਨ ਜਿਹੀ ਲੱਗੀ ਜਾਂਦੀ ਹੈ।
ਹਾਂ, ਉਹ ਵੀ ਗੱਲ ਤੇਰੀ 16 ਆਨੇ ਹੈ।
ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਇੱਕ ਵਾਰ ਤੁਸੀਂ ਐਕਸਰਾ ਤਾਂ ਕਰਾ ਕੇ ਦੇਖ ਲੈਂਦੇ ਨਾ।
ਮੈਂ ਤੂੰ ਮੇਰੇ ਮੂੰਹ ਤਾਂ ਕਹਿੰਦੀ ਨਹੀਂ, ਚੁੱਪ, ਮੇਰੀ ਗੱਲ ਹੋਰ ਆ ਬੀਬੀ, ਹੋਰ ਬੀਬੀ ਸੀਰੀਅਸ ਲਈ ਜਾਂਦੀ ਹੈ ਗੱਲਾਂ।
ਐਕਸਰਾ ਪੁਗੇ ਤੈਨੂੰ ਫੇਰ ਤੈਨੂੰ ਹਾਲ ਸਮਝ ਨਹੀਂ ਲੱਗਣੀ ਗੱਲ, ਤੈਨੂੰ ਫੇਰ ਉਹੀ ਗੱਲ ਹੈ, ਤੇਰੀ ਸਮਝ ਹੈ ਜਿੱਥੇ ਤੱਕ
ਮੈਂ ਤਾਂ ਕੋਈ ਨਹੀਂ
ਅੱਜ ਹੈ ਨਹੀਂ ਤੇਰੇ ਮੂੰਹ ਤੇ ਰੌਣਕ, ਇਹ ਗੱਲ ਤਾਂ ਤੂੰ ਮੰਨਣੀ
ਹੈਗੀ ਤੂੰ ਉੱਥੇ ਤੱਕ ਗੱਲ ਕਰਦਾ।
ਕੀ ਹੋ ਗਿਆ ਪੁੱਤ?
ਧੀਏ,
ਐਕਸਰਾ ਹੋਣਾ ਜਿਹੜਾ ਮੇਨ ਗੱਲ ਹੈ
ਬੜੇ
ਬੀਬੀ ਮੈਨੂੰ ਪਤਾ
ਵੀ ਜੇ ਮੈਨੂੰ ਲੱਗਦਾ ਵੀ ਉਹ ਪੇਨ ਐਕਸਰੇ ਵਾਲੀ ਹੋ ਰਹੀ ਹੈ ਤਾਂ ਮੈਂ ਐਕਸਰਾ ਕਰਵਾ ਲੈਣਾ ਵਾ।
ਉਹ ਐਕਸਰੇ ਵਾਲੀ ਪੇਨ ਹੈ ਨਹੀਂ। ਹਾਂ, ਡਾਕਟਰ ਕੋਲ ਜਾਣਾ, ਉਹਨੇ ਤਾਂ ਕਹਿ ਦੇਣਾ, ਲਿਖ ਦੇਣਾ, ਕਿੰਨੇ ਦਾ ਹੋਇਆ ਜੀ ਐਕਸਰਾ? 550 ਰੁਪਏ ਦਾ। ਕਿੰਨੇ ਗਏ ਜੀ ਡਾਕਟਰ ਨੂੰ? 300 ਰੁਪਏ ਡਾਕਟਰ ਨੂੰ ਚਲੇ ਗਿਆ, 200 ਰੁਪਏ ਰੱਖ ਲਿਆ ਉਹਨਾਂ ਨੇ। ਉੱਥੇ ਦਾ ਕਮਿਸ਼ਨ ਬੇਸ ਚੱਲਦਾ। ਜੇ ਹੁਣ ਜਿੱਕਣਾ ਹੁਣ ਜਾਂਦੀ ਸਾਰੇ ਤੈਂ ਗੱਲ ਕਹਿਤੀ ਵੀ ਐਕਸਰਾ ਕਰਵਾ ਲੈਂਦਾ, ਐਕਣਾ ਹੀ ਸੁਖਵੀਰ ਦੀ ਗੱਲ ਹੈ।
ਰਿੱਕਾ ਕਿਹਾ ਹੈ ਮੈਨੂੰ।
ਜੇ ਡਾਕਟਰ ਕੋਲ ਜਾਣਾ ਇਹਨਾਂ ਨੂੰ ਜਾਂਦੀ ਸਾਰੇ ਇਹ ਗੱਲ ਕਹਿ ਦੇਣੀ ਜੀ ਮੇਰੇ ਤਾਂ ਜੀ ਆਪਰੇਸ਼ਨ ਕਰ ਦਿਓ, ਉਹਨੇ ਕਹਿਣਾ ਮੈਂ ਕਰ ਦਿੰਦਾ।
ਮੈਂ ਦੇਣਾ।
ਉਧਰ ਕਿਆ ਗੱਲ ਛੇੜ ਲਈ ਉਹਨਾਂ ਨੇ?
ਉਹ ਕਹਿੰਦੀ ਬੀਬੀ ਨੇ ਇਹਨੂੰ ਕਹਿਤਾ ਵੀ ਤੂੰ ਠੀਕ ਨਹੀਂ, ਇਹ ਬੀਬੀ ਨੂੰ ਕਹਿੰਦਾ ਤੂੰ ਠੀਕ ਨਹੀਂ।
ਦੋਵੇਂ ਇੱਕ ਦੂਜੇ ਨੂੰ।
ਕੁਝ ਵੀ ਨਹੀਂ। ਫੇਰ ਮੈਨੂੰ ਕਿਹਾ।
ਕਹਿੰਦੀ ਖੁਸ਼ ਨਹੀਂ ਬੀਬੀ।
ਲੈ।
ਤੇ ਤੁਸੀਂ ਇਹ ਕਹਿੰਦੇ ਮੇਰੇ ਨੂੰ ਨਾ ਕਹਿੰਦੇ।
ਖੁਸ਼ ਹੋ ਤਾਂ ਨਹੀਂ ਹੈਗੀ ਵੀ ਤੂੰ ਨਾਲ ਨਹੀਂ ਜਾਂਦੀ ਬੀਬੀ ਦੇ।
ਮੈਨੂੰ ਮੈਂ ਸੰਦੀਪ ਨੂੰ ਵੀ ਨਹੀਂ ਪਤਾ।
ਤੂੰ ਰਹਿ ਕੇ ਨਹੀਂ ਆਉਂਦੀ। ਤੂੰ ਰਹਿ ਕੇ ਨਹੀਂ ਆਉਂਦੀ।
ਬੀਬੀ ਦੀ ਰਮਜ ਮੈਂ ਫੜੀ ਹੋਈ ਹੈ, ਮੈਂ ਸੰਦੀਪ ਨੂੰ ਵੀ ਨਹੀਂ ਪਤਾ ਵੀ ਬੀਬੀ ਕਿਆ ਹੈ।
ਬੀਬੀ ਨੂੰ ਐ ਮੇਰੇ ਕੋਲ।
ਚੱਲ ਹੁਣ ਤੂੰ ਰਮਜ ਸਮਝ ਲਈ ਬਾਅਦ ਵਿੱਚ ਬੀਬੀ ਦੇ ਜਾਣ ਤੇ ਬਾਅਦ ਵੀ ਮੈਨੂੰ ਵੀ ਰਮਜ ਦੱਸ ਕਿ ਮੈਂ ਨਹੀਂ ਬੀਬੀ ਬੀਬੀ ਮੰਗਦੀ।
ਜੈਸਮੀਨ ਚੱਲੀਏ, ਜਾ ਕੇ ਰਾਤ ਰਿਹਾ।
ਹਾਂ।
ਕਿਹਾ ਨਾ ਜੈਸਮੀਨ, ਮੈਂ ਸੁੱਤੇ ਪਏ ਪਈ ਭੇਜਤੀ ਦੁਪਹਿਰੇ 'ਚ।
ਇਹ ਤਾਂ ਇਹ ਤਾਂ ਤੈਨੂੰ
ਦੁਪਹਿਰੇ 'ਚ ਭੇਜਤੀ, ਦੁਪਹਿਰੇ 'ਚ।
ਜਦ ਤੂੰ ਮੇਰੇ ਕੇ ਜੇ ਕਦੇ ਜਵਾਬ ਦੇ ਦੇਵੇ ਮੈਨੂੰ ਵੀ ਨਹੀਂ ਜਾਣਾ।
ਚੱਲ ਜਾ।
ਚਲੇ ਜਾਊਂਗੇ।
ਚੱਲ।
ਚੱਲ ਵਿੱਕੀ ਸਿੰਘ, ਉੱਥੇ ਬੀਬੀ ਨੇ ਸਾਗ ਬਣਾਉਣਾ, ਚੱਲੀਏ।
ਆਏ ਤਾਂ ਜਾਣਾ ਨੀ ਵਿੱਕੀ ਨੇ, ਆਏ ਤਾਂ ਵਿੱਕੀ ਨੇ ਜਾਣਾ ਨਹੀਂ ਸਾਗ ਕਰਕੇ ਇਹਨੂੰ ਵੀ ਚੱਲ ਪੁੱਜਦੇ।
ਸਾਗ ਕਰਕੇ ਚਲੇ ਜਾਵੇ।
ਹੁਣ ਦੇਖੋ ਤੇ ਜਦ ਮੈਂ ਹੱਥ ਖੋਲਣੀ ਹੈ ਇੱਧਰ ਪਾਣੀ ਪੂਣੀ ਪਿਲਾਉਣਾ, ਝਟਕਾ ਵੱਜ ਜਾਵੇ ਮੇਰੀ ਚੈਸਟ ਨੂੰ, ਫਿਰ ਔਖਾ ਹੋ ਜਾਂਦਾ ਨਾ।
ਰਾਤ ਹੁਣ ਕਰਕੇ ਜਾਊਂਗਾ, ਸਵੇਰੇ ਸਾਜਰੇ ਆ ਜਾਊਂਗਾ ਰਾਤ ਨੂੰ।
ਹਾਂ, ਉਹ ਤਾਂ ਭਲਾ ਅਸੀਂ ਕਰਦੇ ਹੁੰਦੇ ਤੇ ਅਸੀਂ 9 9:30 ਵਜੇ ਇੱਥੇ ਤੇ ਚਲੇ ਜਾਂਦੇ ਤੇ ਮਾੜਾ ਮਾਝੇ ਇਹਨੂੰ ਮੈਂ ਜਵਾਬ ਕਰ ਦਿੱਤਾ ਇਹਨੂੰ।
ਫਿਰ ਹੁਣ ਵੀ ਜਾ ਸਕਦੇ ਹੋ ਤੁਸੀਂ ਲੈ ਕੇ।
ਓਏ ਯਾਰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ?
ਗੱਲਾਂ ਛੱਡੋ, ਚਲੋ ਜੀ ਅੱਛੇ ਨੂੰ ਮਿਲੋ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿਆ ਹਾਲ ਹੈ ਸਾਲਾ ਸਾਹਿਬ?
ਬਸ ਕਿਰਪਾ, ਤੁਸੀਂ ਦੱਸੋ, ਇਹ ਤਾਂ ਤੁਹਾਡੀ ਖਬਰ ਨੂੰ ਆਏ ਆ।
ਹਾਂ, ਮੇਰੀ ਖਬਰ ਤਾਂ ਕੋਈ ਪੁੱਛਦਾ ਨਹੀਂ। ਆਹ ਹੈ ਸਿਆਣਾ ਮੁੰਡਾ ਬਾਈ ਇੱਧਰ ਆ ਜਿਹਨੇ ਪੁੱਛਿਆ ਕੁਛ।
ਅਸੀਂ ਤਾਂ ਆਏ ਜੀ ਤੁਹਾਡੀ ਖਬਰ ਨੂੰ, ਹੋਰ ਤੁਸੀਂ ਦੱਸੋ, ਸੱਟ ਸੁੱਟ ਹੈ?
ਹਾਂ, ਫਰਕ ਆ ਪਹਿਲਾਂ ਨਾਲ ਤੇ।
ਘੱਟ ਵੱਜੀ ਕਿ ਜ਼ਿਆਦਾ ਵੱਜੀ?
ਸਾਡੀ ਭੈਣ ਕਰਦੀ ਸੇਵਾ ਤੁਹਾਡੀ?
ਹਾਂ, ਉਹ ਕਰਦੀ ਇਹ ਕੋਈ, ਮੈਂ ਹੁਣ ਧੰਨਵਾਦ ਕਰਦਾ ਤੇਰਾ।
ਹਾਂ, ਨਾ ਨਾ, ਮੈਂ ਦੇਖੀ ਆ ਕਰਦੀ ਦੀ।
ਹਾਂ, ਸੇਵਾ ਤਾਂ ਕਰਦੀ ਹੈ।
ਕਹਿ ਮੈਂ ਉੱਪਰ ਆ ਕੇ ਫੜੇ ਆ।
ਹਾਂ।
ਬਾਕੀ ਸਹੀ ਗੱਲ ਆ। ਮੈਂ ਝੂਠ ਬੋਲਿਆ ਕੁਛ? ਪਰ ਮੈਨੂੰ ਆਇਆ ਪੁੱਛ ਕੇ ਦੱਸ ਵੀ ਸਵੇਰ ਦੇ ਨੇ ਮੈਨੂੰ ਚਾਹ ਪਾਣੀ ਕਿਆ ਪੁੱਛਿਆ?
ਬਸ ਗਰਾਰੀ।
ਚਾਹੇ ਮੈਨੂੰ ਨਹੀਂ ਪਤਾ, ਜਾਣੀ ਮੈਂ ਆਪਣੀ ਅੱਖਾਂ ਨਾਲ ਦੇਖਿਆ।
ਗੱਲ ਆਮ।
ਜਿਹੜੇ ਆਪਣੀ ਅੱਖਾਂ ਨਾਲ ਦੇਖਿਆ, ਮੈਨੂੰ ਤਾਂ ਉਹੀ ਸੱਚ ਹੈ।
ਨਹੀਂ, ਉਹ ਤੇਰੀ ਭੈਣ ਨੇ ਕਹਿ ਦੇ ਵੀ ਝੂਠੇ ਬੋਲਦੇ ਵੀ ਅੱਜ ਮੈਨੂੰ ਰੋਟੀ ਵੀ ਖਿਲਾਈ, ਅੱਜ ਮੈਨੂੰ ਚਾਹ ਵੀ ਦਿੱਤੀ, ਅੱਜ ਮੈਨੂੰ ਠੰਡਾ ਪਾਣੀ ਵੀ ਦਿੱਤਾ, ਮੈਂ ਫਲਾਣਾ।
ਭਾਈ ਅਸੀਂ ਤਾਂ ਇਹ ਭਾਈ ਅਚਰੇ 100 ਗੱਲਾਂ ਚ ਗੱਲ ਇੱਕ ਆ। ਅਸੀਂ ਤਾਂ ਇਹਨੂੰ ਵਿਚਾਰੇ ਨੂੰ ਕਦੇ ਕੁਛ ਦਿੰਦੇ ਹੀ ਨਹੀਂ ਤਾਂ ਬਾਹਰ ਕੱਢ ਲਿਆ।
ਇਹ
ਤਾਂ ਹੀ ਤਾਂ ਮਾੜਾ ਹੋ ਗਿਆ ਵਿਚਾਰਾ।
ਹਾਂ।
ਤੁਹਾਡੇ ਪਏ ਦੀ ਹੱਡੀਆਂ ਸਾਫ਼ ਕਰਤੀਆਂ, ਚਾਹ ਪਾਣੀ ਰੋਟੀ ਤਾਂ ਕੋਈ
ਇੱਥੇ ਕੋਡਾ ਨਹੀਂ ਨਾ ਹੋ ਹੁੰਦਾ ਤਾਂ ਮੇਰੀ ਅੱਡੀਆਂ ਦਾ ਬੁਰਾ ਹਾਲ ਤਾਂ।
ਕਹਿ ਦੋ ਵੀ ਓਏ ਉਹ ਬਹੁਤ ਬੜਾ ਕੰਮ ਕੀਤਾ।
ਕੀ ਬੋਲੀ ਜਾਣਦੇ ਮੈਨੂੰ।
ਤਾਂ ਹੀ ਤਾਂ ਸਾਡਾ ਪ੍ਰਾਹੁਣਾ ਕਮਜ਼ੋਰ ਹੋ ਗਿਆ, ਲੋਕ ਕਹੀ ਜਾਂਦੇ ਆ।
ਹਨਾ,
ਕਹਿੰਦੇ ਬਹੁਤ ਮਾੜੇ ਹੋ ਗਏ, ਕਿਆ ਗੱਲ ਹੋ
ਰੋਟੀ ਪਾਣੀ ਨਹੀਂ ਦਿੰਦੇ।
ਕੰਮ ਬਾਈ, ਕੰਮ ਕਰੀਦਾ ਨਿਆਣਿਆਂ ਨਿੱਕਿਆਂ ਵਾਸਤੇ ਬਾਈ।
ਆਉਂਦੀ ਆ ਉਧਰ ਤੁਰ ਕੇ ਆਉਂਦੀ ਹੋਣੀ।
ਇਹ ਤਾਂ ਵਿਚਾਰਾ ਸੁੱਤ ਬੈਠਾ, ਸੁਭ ਨੂੰ ਮਿਲਣ ਆਇਆ।
ਹਾਂ ਹਾਂ।
ਕਰਿਆ ਫੋਨ ਵੀਰ ਜੀ ਨੇ।
ਉਹ ਅੱਜ ਵਿਆਹ ਵੀ ਇੱਧਰ ਵਿਆਹ 'ਚ ਘੁੰਮ ਕੇ ਆਈ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਿਆਹ
ਉਹ ਤਾਂ ਕਰਕੇ ਪਕੌੜੇ ਜ਼ਿਆਦਾ ਖਾ ਲਏ ਨਾ, ਬੋਲਿਆ ਨਹੀਂ ਜਾਂਦਾ।
ਨਾ ਨਾ, ਪਕੌੜੇ ਕੋਈ ਗੱਲ ਚੱਲਦੀ
ਬੋਲਿਆ ਨਹੀਂ ਜਾਂਦਾ ਹੈ।
ਨੀਂਦ
ਸੌਣ ਸੂਣ ਦੀ ਕੋਈ ਗੱਲ ਨਹੀਂ। ਮੈਂ ਕਹਿੰਦੀ ਵੀ ਸੀ ਆਪਣਾ ਹੀ ਖੌੜੂ ਖਰਜਾ ਪਾ ਲੈ ਬਹਿ ਕੇ ਵੀਰ ਜੀ ਦੀ ਖਬਰ ਨੂੰ ਹੈ। ਵੀਰ ਜੀ ਨੇ ਕਹਿਣਾ ਜਦ ਭੈਣ ਦੀ ਖਬਰ ਨੂੰ ਆਉਣੇ ਫਿਰ ਤਾਂ ਪਹਿਲਾਂ ਪਹਿਲਾਂ ਪੁੱਛਦੇ, ਕੁੜੀ ਤੂੰ ਠੀਕ ਆ? ਕੋਈ ਤਕਲੀਫ ਤਾਂ ਨਹੀਂ?
ਹਾਂ
ਅੱਜ ਆਈ ਪ੍ਰਾਹੁਣੇ ਦੀ ਵਾਰੀ, ਅੱਜ ਆਪਣੇ ਆਪਸ ਵਿੱਚ ਹੀ ਲੱਗੇ।
ਕਹਿੰਦੇ ਮਰਦ ਨੂੰ ਦਰਦ ਨਹੀਂ ਹੁੰਦਾ।
ਠੀਕ ਆ ਵੀਰ ਜੀ, ਹੁਣ ਤੁਸੀਂ ਦਵਾਈ ਦਵਾਈ ਲੈ ਲਓ ਹਨਾ, ਦੇਖ ਕੇ ਵਗੈਰਾ ਖਾ ਕੇ ਹਨਾ।
ਹਾਂ, ਦਵਾਈ ਲੱਤੀ ਹੋਈ ਹੋਗੇ, ਦਵਾਈ ਲੱਤੀ ਹੋਈ ਸਾਰੀ ਐਨ ਓਕੇ।
ਮਰਦ ਨੂੰ ਕਹਿੰਦੇ ਦਰਦ ਨਹੀਂ ਹੁੰਦਾ।
ਜਿੱਦਣ ਹੋ ਵੀ ਗਿਆ ਤੀ ਅਚਾਨਕ, ਤੁਸੀਂ ਕਿੱਦਾਂ ਗਿਰ ਗਏ?
ਹੈ ਵਜਨ ਹੈ ਜ਼ਿਆਦਾ ਤਾਂ ਮੇਰੇ 'ਚ
ਤੁਸੀਂ ਕਿੱਦਾਂ ਗਿਰ ਗਏ?
ਉਹ ਟੀਨਾ ਤੋੜਤੀਆਂ ਦੋਵੇਂ, ਕਾਟਾ ਨਹੀਂ
ਥੋੜਾ ਜਿਹਾ ਤਾਂ ਕਰ
ਚੱਲ ਕੋਈ ਟੀਨਾ ਨੂੰ ਕੋਈ ਨੀ।
ਪੁੱਛਦੀ ਕਿੰਨਾ ਹੋ ਗਿਆ।
ਤੇਰੀ ਬਾਂਹ ਠੀਕ ਹੈ ਹੁਣ?
ਹਾਂ ਵੀਰ ਜੀ ਠੀਕ ਆ।
ਮੇਰੀ ਬਾਂਹ ਦੱਖਣ ਕਰਕੇ ਦਰਦ ਹੋਈ ਜਾਂਦਾ ਬੀਬੀ,
ਸੱਟ ਦੇ
ਲੈ ਤੂੰ ਕੱਢ ਨੰਬਰ ਆਪਣਾ ਜਿਹੜੇ ਖੇਲਣਗੇ ਉਹ ਤਾਂ ਹੈ
ਅੱਜ ਬਹੁਤ ਦੁਖਦੀ ਸੀ।
ਉਹ ਲਾ ਤੇਲ ਜਿਹੜਾ ਤੈਨੂੰ ਦਿੱਤਾ ਵਾ।
ਨਹੀਂ ਇਹਨਾਂ ਵਿੱਚ ਦੱਸੇ ਉਹਨਾਂ ਨੇ।
ਲਾਉਂਦੀ ਆ ਤੇਲ ਬੀਬੀ, ਮਲਿਆ ਤਸਵੀਰ ਤਾਂ ਹੈ ਵਿੱਚ ਪਾਉਣ ਲੱਗ ਗਈ ਸੀ ਡਾਕਟਰ
ਹੁਣ ਇੱਕ ਪਲੇਅਰ ਪਰ ਲਾਉਣੇ ਤਾਂ ਕੀ ਪਰ ਲਾਉਣੇ ਆ?
ਸਾਰੀ ਟੀਮ 11।
ਨਹੀਂ, ਇਹ ਹੋਰ ਦੁਖਣ ਲਾਤੀ ਨਰਸਾਂ।
ਟੀਮ ਠੋਕ ਦੋ ਫਿਰ।
ਉੱਥੇ ਤਾਂ ਮਾਸ ਭਰ ਗਿਆ ਹੁਣ ਬੀਬੀ, ਉਹਦਾ ਕੋਈ ਬਾਹਰ ਹੱਲੇ ਨਹੀਂ।
ਉਹਦਾ ਕੋਈ
ਡਾਕਟਰ ਨੇ
ਅੱਛਾ, ਹੁਣ ਮੇਰੇ ਕੋਲ
ਕਰਨ
ਕਹਿੰਦੀ ਮੈਂ ਅੱਜ ਐ
ਕਿਹੜੀ ਕੁੜੀ ਚੱਲੂਗੀ?
ਵੀ ਲੱਗਾ ਢੋਲ ਵੀ ਲਾ
ਪਾ ਦੇਣਾ ਪਾ ਦੇਣਾ ਐ ਪਾਉਂਦੀ ਸੀ।
ਸੰਦੀਪ,
ਇਹਨਾਂ ਤੋਂ ਹੋਰ ਨਹੀਂ ਲੱਗਣਾ
ਇਹ
ਹੁਣ ਦੋਹਾਂ
ਕੋਈ।
ਸਿੰਘ ਕਿਉਂ ਆਹ ਮਾੜਾ ਖੇਲਦਾ
ਵਿੱਚ ਦੱਸੋ ਕਿਹੜੀ ਚੱਲੂ।
ਜੱਸ ਜਿਹੜੀ ਨੂੰ ਹੱਥ
ਕਿਹੜਾ
ਆਹ?
ਲਾਤਾ ਉਹ ਚਲੇ ਜਾਣਾ ਬਸ। ਚੱਲੀਏ, ਦੋਹੇ ਚੱਲਦੀਆਂ ਸੌਣ ਲਈ,
ਲੱਗਣਾ ਨਹੀਂ, ਉੱਪਰ ਤੇ ਕੈਂਸਲ ਕਰਨਾ ਪੈਣਾ ਵਿਕਟ ਕੀਪਰ।
ਜਿਹਦੇ ਕੋ 10 ਆ ਗਿਆ।
ਅੱਛਾ ਦੋਏ ਲਾਉਣੇ ਆ,
ਦੋਹੇ ਚੱਲਦੀਆਂ ਸਵੇਰੇ ਤਾਂ ਧਾਰ ਨਹੀਂ ਚੋਣੀ।
ਚਲੋ
ਦੋਏ ਲਾਉਣੇ ਬਸ।
ਚੱਲੀ।
ਆ ਜਿਓ ਸਵੇਰ ਨੂੰ ਤਾਂ ਕੇ ਆਏ, ਅੱਜ ਰਾਤ ਰਹੋ।
ਜਾਓ ਜਾਓ ਜਾਓ, ਅਲਵਿਦਾ, ਬਾਏ ਬਾਏ।
ਆਹੋ ਕਹਿੰਦੇ ਵੀ ਤਕਾਤੇ ਕਿਹਾ ਵੀ ਇਹਨਾਂ ਸਾਡੇ ਚੌਲ ਰਾਸ਼ਨ ਵੀ ਬਣਾਤਾ, ਰੋਟੀ ਬਣਾਤੀ, ਕੜੀ
ਲਾਈਕ ਵਾਰਡ ਵੀ ਵਧੀਆ ਖੇਡਦਾ।
ਹਾਂ
ਬਣਾਤੀ, ਹੈਂ ਹੁਣ
ਲੈ
ਬਾਹਰ ਕੰਮ ਨਿਬੜਿਆ ਹੈਗਾ ਵੀ ਬਾਹਰ ਝਾੜ ਆਉਣਾ, ਜਾਓ ਆਪਣਾ।
ਲੰਘ ਜਾਓ। ਹਾਂ ਵੀ ਜਾਓ, ਇੱਥੇ ਵੀ ਰਾਤ ਨੂੰ ਪੱਖਿਆਂ ਦੇ ਥੱਲੇ ਪੈਣਾ, ਉੱਥੇ ਜਾ ਕੇ ਪੈ
ਇਹ ਲੈ ਆ
ਹਾਂ
ਜਾਣਗੀਆਂ।
ਤੂੰ ਮੇਰੇ ਵੱਲ ਆ, ਕਿਹਦੇ ਵੱਲ ਆ? ਤੇਰੇ ਸਮਝ ਹੀ ਨਹੀਂ ਲੱਗਦੀ ਮੈਨੂੰ।
ਭੈਣਾਂ ਵੱਲ ਕਹ, ਮੈਂ ਆਪਣੀ ਭੈਣਾਂ ਵੱਲ।
ਹਾਂ
ਹਾਏ ਰੱਬਾ,
ਨਾ ਨਾ, ਦਵੱਲੇ ਦਾ ਹੀ ਹੈ ਪੁੱਤ, ਤੇਰਾ ਵੀ ਹੈ ਤੇ ਤੂੰ ਵੀ ਸਾਨੂੰ।
ਉਹ ਇਹਨੂੰ ਤੁਸੀਂ ਮੇਰੀ ਖਬਰ ਨੂੰ ਆਏ, ਤੁਸੀਂ ਮੇਰੀ ਖਬਰ ਨੂੰ ਆਏ ਨਾ, ਤੁਸੀਂ ਸੁਣੋ ਮੇਰੀ ਗੱਲ।
ਹਾਂ, ਖਬਰ ਨੂੰ ਤਾਂ ਪੁੱਛਦੀ ਵੀ ਨਹੀਂ ਹੈ।
ਹੁਣ ਖਬਰ ਨੂੰ ਆਏ ਤੁਸੀਂ, ਖਬਰ ਨੂੰ ਆਏ, ਮੈਂ ਪਿੱਛੇ ਤੇ ਤੁਹਾਨੂੰ ਗਾਲਾਂ ਨਾ ਕੱਢਾਂ, ਇਹੋ ਜਿਹਾ ਕੰਮ ਕਰਕੇ ਜਾਊਂਗਾ? ਤੁਸੀਂ ਜਿਹੜੀਆਂ ਹੈਗੀਆਂ ਮੇਰੀ ਸੇਵਾ ਕਰਨ ਵਾਲੇ, ਉਹਨਾਂ ਨੂੰ ਨਾਲ ਲੈ ਜਾਣਾ ਹੈ। ਮੈਂ ਕਿਹੜਾ ਆਇਆ ਬੁਲਾ ਲਓ ਖਬਰ ਨੂੰ ਹੈਂ? ਤੁਸੀਂ ਮੈਨੂੰ ਇਹ ਦੱਸੋ ਪਹਿਲਾਂ।
91 ਲਾ ਦੇ ਪਰੇਡ
ਸਗੋਂ ਆਪਣੀ ਧੀ ਨੂੰ ਕਹਿ ਕੇ ਜਾ, ਉਹ ਤਾਂ ਧਿਆਨ ਰੱਖੀ, ਇਹ ਤੇਰੇ ਸਿਰ ਦਾ ਸਾਈਂ ਹੈ, ਇਹ ਫਲਾਣਾ ਹੈ, ਇਹ ਢਿਮਕਾ ਏ, ਇਹਨੂੰ ਬੈਠੇ ਨੂੰ ਦੇ ਜਦ ਤੱਕ ਠੀਕ ਨਹੀਂ ਹੁੰਦਾ ਸਾਰਾ ਕੁਝ।
ਤੂੰ ਵੀ ਜਾ। ਹਾਂ ਹਾਂ
ਉਹ ਤਾਂ ਪਹਿਲੇ ਹੀ
ਹਾਂ
ਤੁਹਾਡੀਆਂ ਸਾਰੀਆਂ ਇੱਛਾਵਾਂ ਇਹਨੇ ਪੂਰੀਆਂ ਕਰੀਆਂ ਹੋਈਆਂ ਏ, ਤੁਹਾਨੂੰ ਕਿਸੇ ਪ੍ਰਕਾਰ ਦੀ ਤੋੜ ਨਹੀਂ ਰਹਿਣ ਦਿੰਦਾ।
ਕਰਦੀ।
ਅੱਜ ਜੇ ਢਿੱਲਾ ਹੈ ਪੁੱਤ, ਧਿਆਨ ਰੱਖੋ ਇਹਦਾ, ਠੀਕ ਹੈ ਨਾ? ਇਹਨੂੰ ਚਾਹ ਵੀ ਪੁੱਛ ਸਵੇਰੀਂ ਉੱਠਦੀ ਸਾਰ, ਰੋਟੀ ਵੀ ਪੁੱਛ, ਗਰਮ ਗਰਮ ਬਣਾ ਕੇ ਦੇ।
ਹੁਣ ਤਾਂ ਨਾ ਦੇਸੀ ਘੀ ਦੁੱਧ ਦੇ ਵਿੱਚ ਚਮਚਾ ਨਾਲ ਹਲਦੀ ਦਾ ਚਮਚਾ ਦੇ ਦੀ ਪਾ ਕੇ।
ਹਾਂ, ਇਹ ਤਾਂ ਤੂੰ ਕਹਿੰਦੀ ਨਹੀਂ ਕਿਸੇ ਨੂੰ, ਤੂੰ ਤਾਂ ਨਾਲ ਲੈ ਜਾਣ ਨੂੰ ਫਿਰਦੀ ਇਹਨੂੰ।
ਮੈਂ ਤਾਂ ਕਹਿੰਦੀ ਵੀ ਭਾਈ ਤੂੰ ਵੀ ਚੱਲ ਪੁੱਤ, ਤੂੰ ਕਿਹੜਾ
ਵਾਲਾ ਵੀ ਲਾ ਲਓ।
ਹਾਂ,
ਲੈ ਲਾਓ ਜੀ ਜਿੰਦੇ, ਗੱਡੀ 'ਚ
ਬੱਚਿਆ ਵਾ।
ਨਾਮ ਉਹ
ਬੈਠੋ, ਚੱਲੇ ਚੱਲੀਏ।
ਰਾਤ ਉਰੇ ਵੀ ਸੌਣਾ, ਉੱਥੇ ਵੀ ਸੌਣਾ।
ਹਾਂ
ਹਾਂ, ਫਿਰ ਤੁਸੀਂ ਸੌਂ ਜਾਓ ਰੇ।
ਐ ਕਰੋ, ਅੱਜ ਦੀ
ਨਹੀਂ,
ਹਾਂ,
ਰਾਤ ਤੁਸੀਂ ਉਰੇ ਰਹਿ ਜਾਓ, ਅਗਲੇ
ਆਈ ਤਾਂ ਤੁਹਾਨੂੰ ਲੈਣ ਆਏ ਆ।
ਓਏ ਕਿੱਥੇ?
ਸ਼ਨੀਵਾਰ ਨੂੰ ਅਸੀਂ ਉੱਥੇ ਆ ਜਾਂਗੇ,
ਵਧੀਆ ਬਾਲ ਕਰਦਾ।
ਹਾਂ, ਸ਼ਨੀਵਾਰ ਨੂੰ ਕਿ ਐਤਵਾਰ?
ਹਨਾ?
ਅੱਜ ਜਾਓ ਹੀ ਨਾ, ਜ਼ਰੂਰੀ ਹੈ।
ਹਾਂ
ਬਸ ਕਿੰਨੇ ਦੋ ਲੱਗੇ
ਹਾਂ, ਹੁੱਕੀ ਜੀ ਐ।
ਤੂੰ ਨਹੀਂ ਜਾਂਦੇ ਮੇਰੇ ਪਿਓ ਕੇ
ਤੁਹਾਨੂੰ ਕਿਆ ਹੋ ਗਿਆ? ਕਿਹੜੇ ਕਨੈਕਸ਼ਨ ਲੱਗੇ ਮੈਂ ਕਰਨ ਨੂੰ?
ਹਾਏ, ਮਾਮਾ ਰਹਿ ਸਕਦੀ ਹੈ ਧੀਆਂ ਕੋਲ।
ਅਸੀਂ ਦੁੱਖ ਦੁੱਖ ਕਰਦੇ ਆ।
ਮਾਮਾ ਨਾ ਪਿਓ ਕੇ ਫਿਰ ਤੂੰ ਨਹੀਂ ਜਾਂਦੀ ਆਪਣੇ ਪਿਓ ਕੇ ਨੂੰ।
ਪਿਓ ਕੀ ਦੀ ਕਿਆ ਗੱਲ ਆ? ਇੱਥੇ ਤੇਰਾ ਕੋੜਮ ਬੈਠਾ।
ਹੈ ਤਾਂ ਤੁਸੀਂ ਸਾਰੇ ਕੁੜਮੇ ਪਿੰਡੇ।
ਵਾਹ, ਪਿੰਡੇ ਕੁੜਮਾਂ ਦਾ।
ਹਾਂ।
ਪਿੰਡੇ ਕੁੜਮਾਂ ਦਾ।
ਜਿਹੜਾ ਸਾਰੇ ਪਿੰਡ ਦਾ ਚਮਕੌਰ ਸਾਹਿਬ ਜਾ ਕੇ ਬਾਈ ਹੋ ਜਾਂਦਾ, ਉਰੇ ਆ ਕੇ ਸਾਰੇ ਹੀ ਪਿੰਡ ਕੁੜਮਾਂ ਦਾ।
ਨਹੀਂ ਮਾਤਾ। ਹਾਂ।
ਨਹੀਂ ਉਰੇ।
ਨਹੀਂ ਮਾਤਾ, ਤੈਨੂੰ ਮੇਰੀ ਗੱਲ ਸੁਣੋ, ਉਰੇ ਬਹੁਤੇ ਜ਼ਿਆਦਾ ਨਹੀਂ, ਥੋੜੇ ਜਿਹੇ ਕੁੜਮ ਆ ਤੇਰੇ ਉਰੇ। ਬਾਕੀ ਤੇਰੀਆਂ ਕੁੜੀਆਂ ਹੀ ਆ, ਮੇਰੀਆਂ ਭਰਜਾਈਆਂ ਬਹੁਤ ਆ ਸਾਰੇ ਪਿੰਡ ਦੇ ਵਿੱਚ। ਬੁੜੀਆਂ ਬੁੜੀਆਂ ਵੀ ਮੇਰੀਆਂ ਭਰਜਾਈਆਂ ਹੀ ਆ।
ਇਹ ਬੀਬੀ ਤਾਂ ਕਿ ਤੈਨੂੰ ਕੋਈ ਕਹਿ ਕਹਿੰਦਾ
ਕਿਆ ਹੋ ਗਿਆ?
ਬੜੇ ਲਾਣੇ ਵਾਲੇ ਨਾ ਅਸੀਂ।
ਰਹਿ ਨਹੀਂ ਸਕਦੀ ਆ, ਰਹਿ ਨਹੀਂ ਸਕਦੀ।
ਹਾਂ ਪੁੱਤ।
ਤੁਸੀਂ ਦੱਸ ਹੈ।
ਇਹਦਾ ਕਰੋ ਨਾ ਮਰੋ।
ਮਾਂ ਵੀ ਰਹਿ ਸਕਦੀ ਹੈ।
ਰਹਿ ਜਾਣਾ।
ਮੇਰੇ ਕੋਲ ਰਹਿ ਸਕਦੀ ਹੈ।
ਹਾਂ, ਦੇ ਲੈ, ਪਾ ਲਿਆ ਪੰਗਾ ਇਹਨੇ ਹੁਣ।
ਕਹਿ ਸਕਦੀ ਆ ਵੀ ਮੈਂ
ਦੀ ਕਲਾਸ ਵੀ ਵਧੀਆ।
ਮੈਂ ਕੱਲ ਮਿੰਤਾਂ ਕਰੀਆਂ, ਮੈਂ ਕਿਹਾ ਜਸਮੀਨ ਕੇ ਰਾਜਾ।
ਮੈਂ ਕਿਹਾ ਬੀਬੀ ਵੀ ਜਾ, ਮੈਂ ਦੁਪਹਿਰੇ ਸੌਂ ਗਈ, ਰੀਤ ਨੂੰ ਸਲਾਉਂਦੀ ਸਲਾਉਂਦੀ 10 ਮਿੰਟ ਪਿੱਛੇ ਤੇ ਨਗਾਤੀ।
ਸਾਡ ਵੀ ਵਧੀਆ ਖੇਡਦਾ ਚੱਲ।
ਜਸਮੀਨ ਮੈਨੂੰ ਕਹਿੰਦੀ ਚੱਲ।
ਉਹ ਵੀ ਨਹੀਂ ਮੈਨੂੰ ਪੁੱਛਿਆ ਹੈਗਾ ਵੀ ਜੈਸਮੀਨ ਨੂੰ ਭੇਜਣ ਲੱਗੇ।
ਐ ਫੋਨ ਕਰਿਆ ਜਸਮੀਨ ਨੇ?
ਤੇ ਮੈਨੂੰ ਐਂ ਕਹਿੰਦਾ ਚਮਕੌਰ ਨੂੰ ਜਾਣਾ।
ਹਾਂ ਫੇਰ ਚਮਕੌਰ ਨੂੰ, ਹਾਂ ਫਿਰ।
ਚਮਕੌਰ।
ਤੇ ਕਹਿੰਦੀ ਮੈਂ ਨਾਨਕਿਆਂ ਵੀ ਜਾ ਆਉਂਗੀ।
ਚਮਕੌਰ ਦੂਰ
ਨਹੀਂ ਨਾ, ਕਹਿੰਦੀ ਚਮਕੌਰ ਵੀਡੀਓ ਬਣਾਉਣ ਜਾਣਾ, ਤਾਂ ਮੈਂ ਕਹਿੰਦੀ ਵੀ ਮੈਂ ਨਾਨਕਿਆਂ ਵੀ ਜਾਇਆ ਮੈਂ ਜਾਇਆ ਮੈਂ ਰਹਿਆ ਮੈਂ ਤਾਂ ਨਹੀਂ ਕਿਹਾ ਹੋਣਾ।
ਆਪੇ ਜਾਣਾ। ਰਹਿ ਤਾਂ ਫਿਰ ਬੀਬੀ ਨੇ ਰੱਖ ਲਈ ਹੈ ਨਾ ਵੀ।
ਹਾਂ ਲੈ, ਹਾਂ ਲੈ, ਤੇਰਾ ਕਿੱਧਰ ਲੈ ਗਈ ਗੱਲ?
ਚੱਲ ਥੋੜਾ ਜਿਹਾ ਮਾਂ ਦਾ ਵੀ ਹੱਕ ਤਾ, ਜੇ ਬਾਪ ਦਾ ਹੱਕ ਤਾ।
ਇਹ ਕਹਿੰਦਾ ਮੇਰੇ ਹੀ ਹੈ ਸਭ, ਮੈਂ ਹੀ ਹਾਂ ਕਹਿੰਦਾ।
ਇਹ ਕਹਤੀ ਜੱਟ ਤੇ ਵੀ ਤੂੰ ਰਿਹਾ ਹੀ, ਤੁਸੀਂ ਕਹਤਾ ਜਾਏ।
ਹਾਂ।
ਪਰ ਇਹਦੀ ਇੱਥੇ ਗਲਤੀ, ਇਹਨੇ ਤੁਹਾਨੂੰ ਪੁੱਛਣਾ ਤੇ ਵੀ ਮੈਂ ਵੀ ਜਾਇਆ ਮਾਂ।
ਮੈਂ ਪੁੱਛਦੀ ਨਹੀਂ ਹੈਗੀ ਇਹਨੂੰ।
ਅੱਛਾ।
ਮੈਂ ਤਾਂ ਹੀ ਨਹੀਂ ਜਾਂਦੀ।
ਇੰਨੀ ਕਿ ਇੱਜ਼ਤ ਆ ਮੇਰੀ, ਮੈਨੂੰ ਪਤਾ ਨਾ।
ਇਹਦਾ ਮਜ਼ਾਕ ਨਹੀਂ ਮੈਂ ਕਰਨ ਦਿੰਦੀ।
ਇਹ ਗੱਲ ਬੀਬੀ ਸਹੀ ਹੈ ਨਾ ਤਾਂ ਇਹ ਛੇ ਛੇਤੀ ਵੀਰ ਜੀ ਨੂੰ ਦੱਸਦੇ ਆ ਵੀ ਮੇਰਾ ਢਿੱਡ ਦੁਖਦਾ, ਮੇਰਾ ਸਿਰ ਦੁਖਦਾ।
ਨਾ ਜਾਂਦੀ।
ਲੈ।
ਕਹਿੰਦਾ ਮੇਰਾ ਸਿਰ ਖਾਈ ਜਾਊਗੀ, ਤੂੰ ਕਹਿ ਬਾਈ ਨੂੰ, ਤੂੰ ਕਹਿ ਬਾਈ ਨੂੰ। ਬਾਈ ਕਹਿੰਦਾ ਵੀ ਸਿੱਧਾ ਕੱਦ ਨਹੀਂ ਕਹਿੰਦੀ।
ਨਹੀਂ ਤੂੰ
ਆ ਪਤਾ ਲੱਗ ਗਿਆ ਅੱਜ। ਇਹ ਪਤਾ ਨਹੀਂ ਮੇਰੇ ਤੋਂ ਹੀ ਕਹਾਉਣਾ ਫਿਰਦੀ ਤੀ, ਇਹ ਮੇਰੇ ਤੇ ਹੀ ਕਹਾਉਣ ਤੋਂ ਫਿਰਦੀ ਤੀ ਵੀ ਇਹ ਫੋਨ ਕਰੂਗੀ ਬਾਈ ਨੂੰ ਵੀ ਸੁੱਖੋ ਮਾਣੇ ਮਾਜਰੇ ਰਿਹਾ ਵੇ। ਹਾਂ, ਪਲਾਨ ਤਾਂ ਇਹਦਾ। ਇਹ ਹੀਮਣੀ ਨਹੀਂ ਹੁੰਦੀ ਉਹਦੇ ਉੱਤੇ ਹੀ ਨਹੀਂ ਲੱਤ ਰੱਖਣਾ ਉੱਪਰ।
ਆ ਬੱਬਰ ਸ਼ੇਰ ਹੈ।
ਹਾਂ।
ਨਹੀਂ, ਮੈਨੂੰ ਨਹੀਂ ਤਾਂ ਪਤਾ ਨਾ।
ਲੱਗ ਗਿਆ ਤੈਨੂੰ, ਹੌਲੀ ਹੌਲੀ ਭੇਤ ਪੈ ਜਾਣਾ ਇਹਦਾ, ਇਹ ਕਿਹੇ ਜੀ ਹੈ, ਮੈਨੂੰ ਪੱਕਾ ਪਤਾ, ਮੈਨੂੰ ਤਾਂ ਭੇਤ ਪਿਆ ਹੋਇਆ।
ਸਭ ਕੁਝ ਜਾਣਦਾ, ਕਿਸ ਅੱਗੇ ਕੀ ਜੇਰਦਾ।
ਆਹ ਕਿੱਥੇ ਚਲੇ ਗਈ?
ਪਰਮਾਤਮਾ ਜਾਣਦਾ ਸਭ ਕੁਝ।
ਹਾਂ, ਫਿਰ ਅਰਦਾਸ ਕੀ ਨਹੀਂ ਕਰਨੀ ਹੈ? ਤੇਰੇ ਮੂਹਰੇ ਤਾਂ ਕੋਈ ਅਰਦਾਸ ਕਰਦਾ ਹੀ ਨਹੀਂ।
ਮੈਂ ਕਰਨੀ ਹੈ ਉਹਦੇ ਮੂਹਰੇ।
ਕਿੱਧਰ ਸਟੋਰੀ ਚੱਲ ਪਈ ਇਹ?
ਸਟੋਰੀ ਇਹ ਚੱਲੀ ਹੈ ਵੀ ਸੁੱਖੋ ਕਹਿੰਦੀ ਤੂੰ ਪਹਿਲਾਂ ਮੇਰੀ ਕੋਈ ਗੱਲ ਕਰ।
ਅੱਛਾ।
ਉਹ ਨਹੀਂ ਯਾਰ, ਮੈਂ ਤਾਂ ਥੱਕ ਗਈ, ਵਿਚਾਰੀ ਚੰਦੀ ਜਮਾਂ ਨੀ ਬੋਲਦੀ।
ਹੁਣ ਪਕੌੜੇ ਖਾਦੇ।
ਜ਼ਿਆਦਾ ਹੈ।
ਖਾਦੇ ਨਾ ਨਾ ਖਾਦੇ ਦੀ ਥੋੜੀ ਬੇਸਬਰਿਆਂ ਵਾਂਗੂ ਖਾ ਹੁੰਦਾ ਵਿਆਹ 'ਚ ਜਾ ਕੇ ਕੰਟਰੋਲ ਕਰ ਨਾ।
ਫਿਰ ਤੂੰ ਬੋਲਦੀ ਕਾਹਤੀ? ਪਾਣੀ ਤਾਂ ਜ਼ਿਆਦਾ ਪੀ ਲਿਆ।
ਅਸੀਂ ਤਾਂ ਬੈਠੇ ਹੀ ਰਹੇ।
ਇਹ ਪਾਣੀ ਵੀ ਨਹੀਂ।
ਮਨਿੰਦਰ ਕਰਕੇ, ਮਨਿੰਦਰ ਤੁਹਾਨੂੰ ਪਤਾ ਬਹੁਤ ਭੱਜਦਾ ਇਹ, ਵੀ ਕਿਤੇ ਚਲੇ ਜਾਵੇ ਉੱਪਰ ਤੋਂ ਨਿਆਣਾ ਕਿੱਥੇ ਟਿਕਦਾ, ਨਿਆਣਿਆਂ ਮਗਰ ਕਦੇ ਉੱਧਰ ਨੂੰ ਕਦੇ ਉੱਧਰ ਨੂੰ।
ਇਹ ਤਾਂ ਹੈ।
ਫਿਰ ਇਹਦੇ ਨਾਲ ਬੰਨੀ ਬੈਠੀ ਰਹੀ ਮੈਂ ਵੀ।
ਸਹੀ ਗੱਲ ਆ।
ਵੀ ਜਾਣੀ ਵਿਆਹ ਤੁਹਾਨੂੰ ਦੇਖ ਨਹੀਂ ਹੋਇਆ ਮਨਿੰਦਰ ਕਰਕੇ।
ਬਸ ਬੈਠੇ ਠੀਕ ਹੈ, ਜਿੱਧਰ ਨੂੰ ਮਨਿੰਦਰ ਉੱਧਰ ਨੂੰ।
ਆ ਗਰਮ, ਵੈਸੇ ਗਰਮੀਆਂ ਦੇ ਵਿਆਹ ਭੁਗਤਾਉਣੇ ਔਖੇ ਆ, ਮੇਕਅਪ ਸੰਭਾਲਣਾ ਔਖਾ ਹੋ ਜਾਂਦਾ ਥੋੜਾ ਜਿਹਾ।
ਤੂੰ ਵੀ ਜੇ ਦੋ ਪਾਲਕ ਦੇ ਪਕੌੜੇ,
ਨਹੀਂ ਛਿਪੜ ਜਾਇਆ।
ਤੂੰ ਵੀ ਜੇ ਦੋ ਪਾਲਕ ਦੇ ਪਕੌੜੇ ਖਾ ਲਵੇ, ਪਾਣੀ ਦੀ ਪਿਆਸ ਹੀ ਲੱਗੀ ਜਾਂਦੀ।
ਲੱਗੇ ਅਸੀਂ ਨਾ ਇਹਨਾਂ ਕਰਕੇ ਡਿੱਕੀ ਕੇ ਵਿੱਚ ਆਏ, ਇਹ ਆਉਣਗੇ ਅਸੀਂ ਪੀਉਂਗੇ ਇਕੱਠੇ। ਇਹ ਆਏ ਨਹੀਂ ਵੀਡੀਓ ਬਣਾਉਣ ਦੇ ਚੱਕਰ ਵਿੱਚ।
ਅੱਜ ਮੈਂ ਸੰਦੀਪ ਨੂੰ ਜਲੇਬੀਆਂ ਲਿਆ ਬਣਾ ਕੇ ਦਿਖਾਈਆਂ, ਰਾਤ ਕਹਿੰਦੀ ਵੀਡੀਓ 'ਚ, ਕਹਿੰਦੀ ਜਲੇਬੀਆਂ।
ਬਣਾ ਕੇ ਤੈਨੂੰ ਜਲੇਬੀਆਂ ਆ ਗਈਆਂ ਤੇਰੇ ਕੋਲ, ਤੈਨੂੰ ਕਹਿ ਚ ਕਹਿਣ ਚ ਕਿਆ ਹਰਜ ਤਾਂ ਵੀ ਬਣਾ ਕੇ ਖਿਲਾਤੀਆਂ ਬਾਈ ਨੇ।
ਐ ਵੀ ਪਤਾ ਨਹੀਂ, ਮੈਂ ਕਾਹਤੇ ਕਹਾਂ, ਜਿਹੜਾ ਮੈਨੂੰ ਨਹੀਂ ਚੀਜ਼ ਮੈਨੂੰ ਲੱਗੀ ਉਹ ਸਵਾਦ, ਮੈਂ ਕਹਿਤਾ ਵੀ ਮੈਨੂੰ ਨਹੀਂ ਲੱਗੀਆਂ।
ਤੈਨੂੰ ਜਲੇਬੀਆਂ ਸਵਾਦ ਲੱਗੇ? ਸੜ ਦਵਾਂ ਸਾਲੀਆਂ, ਸੜ ਦਵਾਂ, ਸੜ ਦਵਾਂ।
ਮੈਨੂੰ ਉਹ ਸੱਚੀਓ ਨਹੀਂ ਲੱਗੀਆਂ।
ਚਾਈ
ਮੈਂ ਸਿਰਫ ਉਹਦੀਆਂ ਭੂਕਾਂ ਭੂਕਾਂ ਖਾਧੀਆਂ।
ਨਾ ਹਾਂ, ਹੋਰ ਲੋਕ ਤਾਂ ਸਾਲੀ ਹੋਰੇ ਕੁਛ ਖਾ ਲੈਂਦੇ ਆ, ਲੋਕ ਵੀ ਤਾਂ ਭੁੱਖਾ ਹੀ ਖਾਂਦੇ ਜਲੇਬੀਆਂ ਦੀਆਂ।
ਨਹੀਂ,
ਬਸ ਕਰ ਸੰਦੀਪ ਭੈਣ,
ਇਹ ਵੀ
ਇਹ ਲੜਾਈ ਵਾਲੀ ਪੁੱਤ ਗੱਲ ਕਰੋ, ਬੈਠ ਕੇ ਆਪਣੀ ਆਰਾਮ ਕਰ ਗੱਲ ਕਰੋ।
ਉਹਨਾਂ ਵਿੱਚ ਗੋਲ ਗੋਲ ਨਹੀਂ ਰਹਿ ਜਾਂਦਾ ਮੋਟਾ ਜਿਹਾ। ਉਹ ਪਹਿਲਾਂ ਮੇਰੀ ਗੱਲ ਤਾਂ ਸੁਣਦੇ ਨਹੀਂ, ਆਉਂਦੀ ਜਾਂਦੇ ਆ।
ਇਹ ਭੁੱਖਾ ਭੁੱਖਾ ਖਾਂਦੇ ਨੇ, ਬਾਕੀ ਦਾ ਤੂੰ ਪਤਾ ਨਹੀਂ ਕਿਆ ਖਾਂਦੇ ਲੋਕ।
ਐ ਲੇਤਰ ਤੇਰਾ ਕਰਾ ਹੋ ਗਿਆ।
ਬਸ ਸੁਣੋ ਤਾਂ ਸੀ, ਪਹਿਲਾਂ ਮੇਰੀ ਗੱਲ ਤਾਂ ਸੁਣੋ ਵੀ।
ਤੁਸੀਂ ਕਿਆ ਖਲਾਈ ਜਾਂਦੇ ਹੋ ਵੀ? ਭਾਂਬਰੀ ਕਿਹੋ ਜਿਹੀ ਜਲੇਬੀਆਂ ਬਣਦੀਆਂ ਨੇ
ਹੋ ਬਹਿ ਜਾ,
ਹਟ ਜਾ, ਗੱਲ ਸੁਣ ਲਾ ਉਹਦੀ,
ਇਹ ਨਾ
ਇਹ ਸਮਝਦੇ ਨਹੀਂ ਤੁਸੀਂ ਗੱਲ
ਗੱਲ ਸੁਣੀ।
ਤੁਹਾਡੇ ਮੋੜ ਪਰ ਬਣਦੀਆਂ,
ਨੂੰ।
ਸਾਡੇ ਮੋੜ ਪਰ?
ਚਮਕੌਰ ਵਾਲੇ ਕੋਲ
ਚਮਕ
ਉਹ
ਰੇੜੀ।
ਰੇੜੀ ਵਾਲਾ ਬਣਾਉਂਦਾ ਮੋੜ ਪਰ ਕੌਣ?
ਬਣਾਉਂਦਾ ਹੈਗਾ ਰੇਹੜੀ ਵਾਲਾ, ਵਧੀਆ ਬਣਾਉਂਦਾ ਉਹ।
ਹਾਂ,
ਸੁਣੋ ਤਾਂ ਸੀ, ਜਿਹੜੀਆਂ ਉੱਥੇ ਵੀਰ ਜੀ ਨੇ ਪਹਾੜ 'ਚ ਬਣਾਈਆਂ ਤੀਆਂ, ਉਹਦੇ ਵਿੱਚ ਕਿਤੇ ਨਹੀਂ ਤੀ ਮੋਟਾ ਕਿਆ ਆ ਪਹਾੜ।
ਪਹਾੜ 'ਚ ਨਹੀਂ ਬਣੀਆਂ, ਤੇਲ 'ਚ ਘੀ 'ਚ ਬਣੀ।
ਹਾਂ, ਪਹਾੜ 'ਚ ਨਹੀਂ ਬਣੀਆਂ, ਘੀ 'ਚ ਬਣੀਆਂ ਸੀ ਉਹ।
ਆਹੋ,
ਹਾਂ, ਪਹਾੜ 'ਚ ਬਣਾਈ ਪਹਾੜ 'ਚ
ਦੇਖਿਆ, ਇਹ ਦੇਖ ਲੈ ਵੀਰ, ਛੱਡ ਦੇ ਵੀਰੇ, ਮੇਰੇ ਛੱਡ ਦੇ ਤੂੰ,
ਮੇਰੀ ਗੱਲ ਪਹਿਲਾਂ
ਨਹੀਂ, ਇਹ ਪਹਾੜ 'ਚ ਬਣੀ ਹੋਈ ਹੈ ਤਾਂ ਹੀ ਨੀ ਮੋਟਾ ਮੋਟਾ।
ਭਾਬੀ ਦੇਖ ਲੈ।
ਅੱਜ ਤੇਰੀ ਭਾਬੀ ਚੰਗੀ ਲੱਗਦੀ ਹੈ ਜਦ ਵੀਰਾ ਬੋਲਦਾ, ਜਦ ਤੂੰ ਕਹਿੰਦੇ ਵੀਰੇ ਤੂੰ ਬੋਲਦਾ ਕਿਵੇਂ ਆ?
ਪਤਲਾ ਇਹ ਨਹੀਂ ਭੈਣ, ਤੂੰ ਪਤਲੀ ਪਤਲੀ ਖਾ ਗਈ ਜਿਹਨੂੰ ਪਹਾੜ ਘੱਟ ਲੱਗੇ, ਜਿਹਨੂੰ ਜ਼ਿਆਦਾ ਲੱਗੇ ਤੇ ਚੱਲ
ਹਾਂ ਜਰੇ
ਗੱਲ ਪੂਰੀ ਨਹੀਂ ਹੋਣ ਦਿੱਤੀ ਮੇਰੀ।
ਇਹ ਅੰਬਾਂ ਦੇ ਗੱਭੇ ਜਲੇਬੀਆਂ ਬਣਾਈ ਹੁੰਦੀ।
ਕਰ ਦੋ।
ਨਹੀਂ ਵੀ ਉਹ ਕੈੜੀਆਂ ਕੈੜੀਆਂ ਟੁੱਟੀਆਂ ਟੁੱਟੀਆਂ
ਮੇਰੀ ਗੱਲ ਸੁਣ, ਪਤਾ ਕਿਆ ਗੱਲ ਆ, ਜਦ ਬੰਦੇ ਦੀ ਕਿਸੇ ਚੀਜ਼ ਨੂੰ ਰੂਹ ਕਰਦੀ ਹੋਵੇ, ਉਹ ਚੀਜ਼ ਜਦ ਬੰਦੇ ਨੂੰ ਮਿਲ ਜਵੇ, ਚਾਹੇ ਉਹ ਘਟੀਆ ਮਿਲੇ ਚਾਹੇ ਵਧੀਆ ਮਿਲੀ, ਚਾਰ ਲਾ ਕੇ ਕਹਿਣੀਆਂ ਚਾਹੀਦੀਆਂ ਵੱਧ ਵੀ ਭਾਜੀ ਸਵਾਦ ਆ ਗਿਆ ਬਈ, ਤੇਰਾ ਧੰਨਵਾਦ, ਵੀ ਕੱਲ ਨੂੰ ਮਾੜਾ ਜਿਹਾ ਬੋਲਣ ਵੀ ਨਾ ਦਵੇ, ਵੀ ਸਾਡਾ ਚਿਹਰਾ ਪੜ੍ਹ ਲਿਆ ਕਰੇ ਵੀ ਆਹ ਚੀਜ਼ ਚਾਹੀਦੀ ਆ।
ਹਾਂ,
ਪਰ ਤੁਹਾਨੂੰ ਚੀਜ਼ ਲਿਆਤੀ ਹੋਈ ਤੇ ਹੁਣ ਗਾਹਾਂ ਤੇ ਤੁਹਾਡੀ ਜਲੇਬੀਆਂ ਬੰਦ।
ਹੁਣ ਵੀ ਨੇਰਾ ਲੈ ਕੇ ਤਾਂ ਜਾਣਾ ਨਹੀਂ ਹੁੰਦਾ ਇਹਨੂੰ
ਐ
ਕਿਆ ਹੋ ਗਿਆ?
ਹਨੇਰਾ ਭੈਣ ਜੀ ਨੂੰ
ਗੈਂ ਕੱਲੀ ਅਗਲੀ ਦੀ
ਨਾ ਮੇਰੇ ਗਾਏ ਆ, ਮੈਂ ਤਾਂ
ਪਈ ਆਵੇ।
ਘਰ ਕੱਲਾ
ਗਾਏ
ਲੱਗਦੇ ਮੈਨੂੰ ਲੱਗਦਾ ਸ਼ੁਭੂ ਰਾਈ
ਅਗਲੀ ਦਾ।
ਨਹੀਂ ਛੱਡਦੀ, ਇਹਦੇ ਪਰ ਨਹੀਂ ਛੱਡਦੀ ਮੈਂ ਸਾਰੇ
ਵੀ ਆ ਗਏ ਅੰਦਰ।
ਆ ਗਏ, ਆ ਗਏ ਰੀਤ ਹੀ ਆ ਗਏ।
ਪਟਨਾ ਸਾਹਿਬ ਨੂੰ ਜਾਣਾ ਚਾਹੀਦਾ, ਕਿੱਦਾਂ ਜਾਣਾ ਸਾਰੇ?
ਦਰਖਤ ਮੇਰੇ। ਸਾਰੇ ਮੈਂ ਚਮਕੌਰ ਨੂੰ ਚਲੇ ਗਏ, ਐਡੇ ਐਡੇ ਧੀਏ ਅਮਰੂਦ ਲੱਗੇ ਹੋਏ ਸਾਰੇ ਮੁੱਚ
ਹਾਂ,
ਹਾਂ,
ਕਿੱਥੇ ਆ ਗਏ?
ਅਮਰੂਦ ਖਾ ਲਏ।
ਕਰਾ ਲਈ ਫੋਨ 'ਚ ਬੜਿਆ ਹੁਣ ਆਪ।
ਮੈਂ ਇੱਕ ਦਿਨ ਦੀ ਕਾਫੀ ਹੁਣ 12 ਦਿਨ, 12 ਦਿਨ ਲੱਗਣੇ ਮੈਨੂੰ।
ਹਾਂ,
ਅੱਛਾ,
12 ਦਿਨ ਹਨਾ, ਮੈਂ 12 ਦਿਨ ਲੱਗਣੇ ਆ
ਕਿੱਥੇ ਨੂੰ?
ਪਟਨਾ ਸਾਹਿਬ।
ਪਟਨਾ ਸਾਹਿਬ ਨੂੰ ਜਾਣਾ ਬੀਬੀ ਨੇ।
ਹਾਲੀ ਨਹੀਂ ਜਾਣਾ, ਹਾਲੀ ਕਿੱਥੇ ਜਾਣਾ, ਹਾਲੇ ਤਾਂ ਟਿਕਟ ਵੀ ਨਹੀਂ ਮਿਲੀ।
ਅੱਛਾ, ਹਾਂ,
ਅੱਛਾ,
ਅੱਛਾ, ਟਿਕਟ ਵੀ ਲੈਣੀ ਹੁੰਦੀ ਹੈ ਪਟਨਾ ਸਾਹਿਬ ਨੂੰ?
ਹਾਂ,
ਬੱਸ ਬੁੱਸ ਚ ਕਾਹ ਚ?
ਟ੍ਰੇਨ ਵੀ ਜਾਣਾ ਹਾਲੀ, ਕਹਿੰਦੇ ਗਾਹਾਂ ਹੋ, ਗਾਹਾਂ ਹੋ ਗਿਆ ਜੋ ਕਹਿੰਦੇ
ਅੱਛਾ, ਟ੍ਰੇਨ ਵਿੱਚ। ਅੱਛਾ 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 ਅੱਛਾ।
ਲੈ
ਅੰਗੇ ਓ ਜਨੇ ਕੇ
ਨਾਨੀ ਵੀ ਆਈ ਨਾਲੇ
ਇਹ ਸ਼ੁਭਾ
ਥੱਕ ਥੱਕ
ਅਰ ਮਾਮਾ।
ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚਾ
ਹੁਣ ਕੀ ਹਾਲ ਹੈ ਪੁੱਤ? ਸਤਿ ਸ਼੍ਰੀ ਅਕਾਲ।
ਹੈਲੋ ਬੀਬੀ।
ਉਹ ਤੈਨੂੰ ਕੀ ਹੋ ਗਿਆ?
ਆ ਗਈ ਬੀਬੀ ਕਹਿੰਦੇ ਤੇਰੇ।
ਤੈਨੂੰ ਕਿੱਥੇ ਕਹਿੰਦੀ? ਹੈਲੋ
ਹੋ ਜਸਮੀਨ ਠੀਕ ਹੈ?
ਤੂੰ ਵੀ ਮਿਲ ਲਾ।
ਬੀਬੀ ਤਾਂ ਆਈ ਹੋਣੀ ਅੱਜ, ਮੈਂ ਸੁੱਖੋ ਲੈ ਕੇ ਜਾਣੀ ਨਾਲ। ਮੈਨੂੰ ਗਾਲਾਂ ਕੱਢੀ ਜਾਂਦੀ ਆ ਬੀਬੀ ਵੀ ਹੈ ਸੁੱਖੋ ਨੂੰ ਨਹੀਂ ਭੇਜਦੇ, ਸੁੱਖੋ ਨੂੰ ਨਹੀਂ ਭੇਜਦੇ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।
ਸੁੱਤੀ ਪਈ ਚੱਕ ਕੇ ਲੈ ਕੇ ਜਾਣੀ ਪੈਣੀ।
ਇਹ ਤਾਂ ਸੁੱਤੀ ਪਈ ਹੈ, ਚੱਕ ਕੇ ਲੈ ਕੇ ਜਾਣੀ ਪੈਣੀ।
ਮੁੰਡੇ ਦਾ।